ਨਮਸਕਾਰ, ਸਤਿ ਸ਼੍ਰੀ ਅਕਾਲ, ਜੀ ਆਇਆਂ ਨੂੰ। ਦਰਸ਼ਕੋ, ਮੈਂ ਡਾਕਟਰ ਪੂਜਾ ਕਪੂਰ ਇੱਕ ਵਾਰ ਫਿਰ ਤੋਂ ਹਾਜ਼ਰ ਹੋਈ ਹਾਂ ਤੁਹਾਡਾ ਆਪਣਾ ਮਨਪਸੰਦ ਪ੍ਰੋਗਰਾਮ ਲੈ ਕੇ Hello Doctor, ਤੇ ਆਪਣੇ ਸਾਰੇ ਦਰਸ਼ਕਾਂ ਦਾ dd jalandhar ਦੇ Hello Doctor programme ਵਿੱਚ ਨਿੱਘਾ ਸਵਾਗਤ ਕਰਦੀ ਹਾਂ। ਦਰਸ਼ਕੋ, ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਤੇ dd jalandhar ਵੱਲੋਂ ਨਵੇਂ ਵਰਸ਼ ਦੀ ਬਹੁਤ-ਬਹੁਤ ਵਧਾਈਆਂ, ਔਰ ਮੈਂ ਇੱਛਾ ਕਰਦੀ ਹਾਂ ਕਿ ਰੱਬ ਜੀ ਤੁਹਾਨੂੰ ਸਾਰਿਆਂ ਨੂੰ ਬਹੁਤ ਹੀ ਅੱਛੀ ਸਿਹਤ ਦੇਣ ਤੇ ਤੁਹਾਡਾ ਵਪਾਰ ਫੱਲੇ ਫੁੱਲੇ ਤੇ ਬਹੁਤ ਸਾਰੀ ਖੁਸ਼ੀਆਂ ਘਰ ਪਰਿਵਾਰ ਵਿੱਚ ਆਉਣ। ਸਿਹਤ ਦਾ ਧਿਆਨ ਰੱਖਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਜਨਵਰੀ ਦਾ ਮਹੀਨਾ ਚੱਲ ਰਿਹਾ ਆ ਤੇ ਬਹੁਤ ਜ਼ਿਆਦਾ ਠੰਡ ਸ਼ੁਰੂ ਹੋ ਚੁੱਕੀ ਹੈ। ਸਵੇਰ ਸ਼ਾਮ ਦੀ ਧੁੰਦ ਵੀ ਜ਼ਿਆਦਾ ਛਾ ਰਹੀ ਹੈ, ਤੇ ਇਸ ਤਰੀਕੇ ਦੇ ਮੌਸਮ ਵਿੱਚ, ਜ਼ਿਆਦਾ ਠੰਡ ਦੇ ਮੌਸਮ ਵਿੱਚ ਆਪਣੇ ਘਰ ਦੇ ਬਜ਼ੁਰਗਾਂ ਦਾ ਤੇ ਬੱਚਿਆਂ ਦਾ ਖਾਸ ਧਿਆਨ ਰੱਖਿਆ ਜਾਣਾ ਚਾਹੀਦਾ ਹੈ। ਠੰਡ ਦੇ ਮੌਸਮ ਵਿੱਚ ਹੋਣ ਵਾਲੀ ਬੱਚਿਆਂ ਦੀ ਕਿਹੜੀ-ਕਿਹੜੀ ਪ੍ਰੋਬਲਮਸ ਹੁੰਦੀਆਂ ਨੇ, ਉਹਨਾਂ ਤੋਂ ਕਿੱਦਾਂ ਆਪਣੇ ਛੋਟੇ-ਛੋਟੇ ਜਵਾਕਾਂ ਦਾ ਬਚਾਅ ਕੀਤਾ ਜਾਏ ਤੇ ਜੇਕਰ ਪ੍ਰੋਬਲਮ ਹੋ ਜਾਏ ਉਹਦਾ ਇਲਾਜ ਕੀ ਕੀਤਾ ਜਾਏ, ਇੰਨੀ ਸਾਰੀ ਚੀਜ਼ਾਂ ਨੂੰ ਡਿਸਕਸ ਕਰਨ ਲਈ ਅੱਜ ਅਸੀਂ ਆਪਣੇ ਸਟੂਡੀਓ ਵਿੱਚ ਬੱਚਿਆਂ ਦੇ ਸਪੈਸ਼ਲਿਸਟ ਡਾਕਟਰ ਬੁਲਾਏ ਨੇ, ਡਾਕਟਰ ਅਨੁਪਮਾ ਸੱਗੜ ਜੀ। ਡਾਕਟਰ ਅਨੁਪਮਾ, ਤੁਹਾਡਾ ਸਾਡੇ ਸਟੂਡੀਓ 'ਚ ਬਹੁਤ-ਬਹੁਤ ਸਵਾਗਤ ਹੈ ਡਾਕਟਰ ਸਾਹਿਬ।
ਬਹੁਤ ਬਹੁਤ ਸ਼ੁਕਰੀਆ ਡਾਕਟਰ ਪੂਜਾ।
ਡਾਕਟਰ ਅਨੁਪਮਾ ਸੱਗੜ ਐਮਡੀ ਪੀਡੀਆਟ੍ਰਿਕ ਯਾਨੀ ਕਿ ਬੱਚਿਆਂ ਦੇ ਸਪੈਸ਼ਲਿਸਟ ਡਾਕਟਰ ਨੇ ਔਰ ਪਿਛਲੇ ਕਈ ਸਾਲਾਂ ਤੋਂ ਸ਼ਹਿਰ ਵਿੱਚ ਆਪਣੀ ਸੇਵਾਵਾਂ ਦੇ ਰਹੇ ਨੇ। ਜੀ ਹਾਂ ਦਰਸ਼ਕੋ, ਅੱਜ ਅਸੀਂ ਚਰਚਾ ਕਰਾਂਗੇ ਸਰਦੀਆਂ ਦੇ ਮੌਸਮ ਵਿੱਚ ਹੋਣ ਵਾਲੀ ਕਾਮਨ ਬੱਚਿਆਂ ਦੀ ਪ੍ਰੋਬਲਮਸ ਬਾਰੇ ਅਤੇ ਬਚਾਅ ਬਾਰੇ। ਡਾਕਟਰ ਅਨੁਪਮਾ, ਠੰਡ ਦਾ ਮੌਸਮ ਜ਼ੋਰ ਪਕੜ ਚੁੱਕਾ ਹੈ।
ਬਿਲਕੁਲ।
ਇਸ ਮੌਸਮ ਵਿੱਚ ਤੁਸੀਂ ਕਿਹੜੀ-ਕਿਹੜੀ ਪ੍ਰੋਬਲਮਸ ਬੱਚਿਆਂ ਵਿੱਚ ਜ਼ਿਆਦਾ ਦੇਖਦੇ ਹੋ?
ਜੀ, ਬੜਾ ਅੱਛਾ ਕੁਛ ਸਵਾਲ ਹੈ ਡਾਕਟਰ ਸਾਹਿਬ। ਐਕਚੁਅਲੀ ਜਦੋਂ ਸਰਦੀਆਂ ਸ਼ੁਰੂ ਹੁੰਦੀਆਂ, ਪੇਰੈਂਟਸ ਦੀ ਇੱਕੋ ਹੀ ਟੈਨਸ਼ਨ ਹੁੰਦੀ ਹੈ ਕਿ ਛੋਟੇ ਬੱਚਿਆਂ ਨੂੰ ਕਿੱਦਾਂ ਪ੍ਰੋਟੈਕਟ ਕੀਤਾ ਜਾਵੇ।
ਜੀ।
ਤੇ ਜਿਹੜੀਆਂ ਮੇਨ ਆਪਾਂ ਬਿਮਾਰੀਆਂ ਦੇਖਦੇ ਹਾਂ, ਉਹ ਹੈਗੀ ਹੈ ਮੌਸਮੀ ਬੁਖਾਰ, ਸਰਦੀ ਦਾ ਬੁਖਾਰ ਜਿਹਨੂੰ ਕਹਿੰਦੇ ਆ, ਖਾਂਸੀ ਜ਼ੁਕਾਮ। ਇਸ ਤੋਂ ਇਲਾਵਾ ਉਲਟੀਆਂ ਪੋਟੀਆਂ ਵੀ ਇਸ ਇਸ ਟਾਈਮ ਤੇ ਬੱਚਿਆਂ ਨੂੰ ਹੁੰਦੀਆਂ, ਜਿਹੜੀਆਂ ਵਾਇਰਲ ਇਨਫੈਕਸ਼ਨਸ ਹੁੰਦੀਆਂ, ਔਰ ਕੁਝ ਰੈਸ਼ਿਜ਼ ਦੀ ਪ੍ਰੋਬਲਮ ਵੀ ਬੱਚਿਆਂ 'ਚ ਦੇਖੀ ਜਾਂਦੀ ਹੈ।
ਜੀ।
ਸੇ ਕਾਮਨਲੀ ਜਿਹਨੂੰ ਆਪਾਂ ਕਹਿੰਦੇ ਆ ਫਲੂ, ਇੱਕ ਸਰਦੀਆਂ ਦਾ ਫਲੂ, ਉਹ ਇੱਕ ਡੇਂਜਰਸ ਬਿਮਾਰੀ ਹੈ ਜਿਹਦੇ ਬਾਰੇ 'ਚ ਮੈਂ ਤੁਹਾਨੂੰ ਦੱਸਾਂਗੀ।
ਜੀ ਡਾਕਟਰ ਸਾਹਿਬ, ਫਲੂ ਕਿੱਦਾਂ ਦੀ ਬਿਮਾਰੀ ਹੈ? ਅਕਸਰ ਮਰੀਜ਼ ਇਹ ਸੋਚਦੇ ਹੈ ਕਿ ਬਈ ਸਰਦੀ ਖਾਂਸੀ ਹੈ, ਚਲੋ ਘਰ ਕੋਈ ਸਿਰਪ ਪਿਆ ਹੋਇਆ, ਭਾਵੇਂ ਉਹ ਵੱਡੇ ਦਾ ਹੈ, ਬਜ਼ੁਰਗ ਦਾ ਹੈ, ਉਹੀ ਘਰ ਪਰਿਵਾਰ ਵਾਲੀ ਮਦਰਸ, ਪੇਰੈਂਟਸ ਜਿਹੜੇ ਉਠਾ ਕੇ ਬੱਚਿਆਂ ਨੂੰ ਅੱਧਾ ਚਮਚ ਕਰਕੇ ਦੇ ਦਿੰਦੀਆਂ ਨੇ, ਚਲੋ ਇੱਕ ਚਮਚ ਵੱਡਾ ਬੱਚਾ ਲੈਂਦਾ ਸੀ, ਛੋਟਾ ਹੈ ਅੱਧਾ ਚਮਚ ਦੋ ਵਾਰ ਤਿੰਨ ਵਾਰੀ ਦੇ ਦਿਓ। ਤੇ ਡਾਕਟਰ ਸਾਹਿਬ, ਤੁਹਾਡਾ ਕੀ ਖਿਆਲ ਹੈ ਕਿ ਕੀ ਇੱਦਾਂ ਘਰ ਪਈ ਹੋਈ ਦਵਾਈਆਂ ਬੱਚਿਆਂ 'ਚ ਇਸਤੇਮਾਲ ਕੀਤੀਆਂ ਜਾਣੀਆਂ ਚਾਹੀਦੀਆਂ?
ਇਹ ਵੀ ਇੱਕ ਬਹੁਤ ਅੱਛਾ ਸਵਾਲ ਹੈ ਡਾਕਟਰ ਪੂਜਾ। ਫਲੂ ਦੇਖੋ, ਜਿਹਨੂੰ ਆਪਾਂ ਕਾਮਨ ਇਨਫਲੂਐਂਜ਼ਾ ਇਨਫੈਕਸ਼ਨ ਕਹਿੰਦੇ ਆ, ਇਹ ਬਹੁਤ ਮਾਈਲਡ ਵੀ ਹੋ ਸਕਦਾ ਹੈ ਔਰ ਬਹੁਤ ਸੀਵੀਅਰ ਹੋਏਗਾ।
ਜੀ। ਜੀ।
ਸਪੈਸ਼ਲੀ ਛੋਟੇ ਬੱਚਿਆਂ 'ਚ, ਪੰਜ ਸਾਲ ਤੋਂ ਘੱਟ ਜਿਹੜੇ ਵੀ ਬੱਚੇ ਹੈ, ਨਵੇਂ ਜਨਮੇ, ਛੇ ਮਹੀਨੇ ਤੋਂ ਪਹਿਲਾਂ ਤੇ ਪੰਜ ਇਅਰਸ ਤੱਕ, ਇਹ ਜਾਨਲੇਵਾ ਬਿਮਾਰੀ ਵੀ ਹੋ ਸਕਦੀ ਹੈ।
ਜੀ।
ਅੱਸੀ ਤੋਂ ਨੱਬੇ ਪਰਸੈਂਟ ਕੇਸਿਸ ਦੇ ਵਿੱਚ ਇਹ ਮਾਈਲਡ ਹੋ ਸਕਦਾ ਹੈ, ਪਰ ਦਸ ਪਰਸੈਂਟ ਇਹ ਬਹੁਤ ਸੀਵੀਅਰ, ਜਿਹਨੂੰ ਆਪਾਂ ਕਹਿੰਦੇ ਹਾਂ ਨਿਮੋਨੀਆ ਹੋ ਜਾਂਦਾ ਹੈ, ਕੁਝ ਕੁਝ ਹੋਰ ਸਿਸਟਮ ਵੀ ਬਾਡੀ ਦੇ ਇਨਵੋਲਵ ਹੋ ਜਾਂਦੇ ਹੈ ਤੇ ਇਸ ਕਰਕੇ ਇਹਨੂੰ ਬਿਲਕੁਲ ਵੀ ਲਾਈਟਲੀ ਨਹੀਂ ਲਿੱਤਾ ਜਾ ਸਕਦਾ।
ਜੀ।
ਜਿਵੇਂ ਤੁਸੀਂ ਕਹਿ ਰਹੇ ਹੋ ਕਿ ਆਪ ਮੈਡੀਕੇਸ਼ਨ ਕਰਨਾ, ਇਹ ਤਾਂ ਬਹੁਤ ਹੀ ਜ਼ਿਆਦਾ ਡੇਂਜਰਸ ਹੈ, ਕਿਉਂਕਿ ਜਿਹੜੀ ਡੋਜ਼ ਹੁੰਦੀ ਹੈ ਹਰ ਬੱਚੇ ਦੇ weight ਦੇ ਅਕੋਰਡਿੰਗ ਹੁੰਦੀ ਹੈ ਔਰ ਸੇਮ ਡੋਜ਼, ਸੇਮ ਮੈਡੀਸਿਨ ਜੇ ਇੱਕ ਏਜ 'ਚ ਕੰਮ ਕਰਦੀ ਹੈ, ਦੂਜੇ 'ਚ ਆਪਾਂ ਨਹੀਂ ਦੇ ਸਕਦੇ।
ਜੀ। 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 ਜੀ।
ਇੱਕ ਸਾਲ ਤੋਂ ਛੋਟੇ ਬੱਚਿਆਂ 'ਚ ਆਪਾਂ ਕੁਝ ਦਵਾਈਆਂ ਨਹੀਂ ਦੇ ਸਕਦੇ।
ਜੀ।
ਇਸ ਕਰਕੇ ਜਦੋਂ ਬੱਚੇ ਨੂੰ ਕਿਸੇ ਵੀ ਤਰ੍ਹਾਂ ਦੇ ਸਿੰਪਟਮ ਹੋਣ, ਉਹਨੂੰ ਬੈਟਰ ਹੈ ਇੱਕ ਚਾਈਲਡ ਸਪੈਸ਼ਲਿਸਟ ਕੋਲ ਲੈ ਕੇ ਜਾਣਾ ਚਾਹੀਦਾ ਔਰ ਸਹੀ ਤਰ੍ਹਾਂ ਦਾ ਬੱਚੇ ਦਾ ਇਲਾਜ ਹੋਣਾ ਚਾਹੀਦਾ।
ਜੀ। ਜੀ। ਜੀ ਡਾਕਟਰ ਸਾਹਿਬ, ਫਲੂ ਦੇ ਸ਼ੁਰੂਆਤੀ ਲੱਛਣ ਕੀ ਹੁੰਦੇ ਨੇ? ਕਿਉਂਕਿ ਕਈ ਸਾਰੀ ਇਦਾਂ ਦੀ ਬਿਮਾਰੀਆਂ ਦੇ ਗਰੁੱਪ ਨੇ ਜਿਹਦੇ ਵਿੱਚ ਕਿ ਸ਼ੁਰੂਆਤੀ ਲੱਛਣ ਸੇਮ ਟਾਈਪ ਦੇ ਹੀ ਲੱਗਦੇ ਆ ਤੇ ਇਗਨੋਰ ਹੋ ਜਾਂਦੇ ਅਕਸਰ ਮਾਵਾਂ ਤੋਂ। ਫਲੂ ਦੇ ਸ਼ੁਰੂਆਤੀ ਲੱਛਣ ਕਿਹੜੇ ਹੁੰਦੇ?
ਫਲੂ 'ਚ ਜਿਵੇਂ ਤੁਸੀਂ ਉਹੀ ਕਿਹਾ, ਇਹ ਕਾਫੀ ਲੋਕ ਇਹਨੂੰ ਕਾਮਨ ਕੋਲਡ ਦੀ ਤਰ੍ਹਾਂ ਕਹਿੰਦੇ ਆ ਕਿ ਕੋਲਡ ਹੋਇਆ, ਫਲੂ ਹੋਇਆ, ਬਟ ਇਹ ਦੋਨੋਂ ਟੋਟਲੀ ਡਿਫਰੈਂਟ ਇਲਨੈਸਸ ਹੈ।
ਜੀ।
ਇਹਦੇ ਵਿੱਚ ਸਟਾਰਟਿੰਗ 'ਚ ਫੀਵਰ ਹੋਏਗਾ, high grade fever, body aches ਬਹੁਤ ਹੁੰਦੀ ਹੈ।
ਜੀ।
ਕਾਮਨ ਕੋਲਡ 'ਚ ਤੁਸੀਂ ਦੇਖਿਆ ਬੱਚੇ ਦਾ ਨੋਜ਼ ਰਨਿੰਗ ਹੈ, ਨੱਕ ਬਹਿ ਰਿਹਾ, ਥੋੜੇ ਦਿਨਾਂ ਬਾਅਦ ਆਪਣੇ ਆਪ ਠੀਕ ਹੋ ਜਾਂਦਾ। ਇਹਦੇ ਵਿੱਚ ਬੱਚੇ ਨੂੰ ਬਾਡੀ ਏਕਸ, ਬੱਚਾ ਆਪ ਕਹਿੰਦਾ ਮੇਰਾ ਸਿਰ ਦੁਖ ਰਿਹਾ, ਅੱਖਾਂ ਦੇ ਵਿੱਚ ਪੇਨ ਹੋ ਸਕਦੀ ਹੈ, ਨੋਜ਼ ਤੋਂ ਇਲਾਵਾ ਸੋਰ ਥਰੋਟ, ਜਿਵੇਂ ਆਪਾਂ ਕਹਿੰਦੇ ਗਲਾ ਦੁਖਣਾ, ਇਹ ਹੁੰਦਾ। ਫਿਰ ਖਾਂਸੀ ਹੌਲੀ ਹੌਲੀ ਸ਼ੁਰੂ ਹੋ ਕੇ ਜਦੋਂ ਬਹੁਤ ਸੀਵੀਅਰ ਵੈਰਾਈਟੀ ਹੈ, ਉਹਦੇ ਵਿੱਚ ਨਿਮੋਨੀਆ ਜਾਂ ਆਪਣਾ ਸਾਹ ਫੁੱਲਣਾ ਔਰ ਇਸ ਟਾਈਪ ਦੇ ਲੱਛਣ ਦਿਖਦੇ ਹੈ।
ਜੀ।
ਇਸ ਕਰਕੇ ਸ਼ੁਰੂਆਤੀ ਕਾਮਨ ਕੋਲਡ ਇੱਕ ਅੱਧੇ ਦਿਨ ਦੇ ਵਿੱਚ ਪੇਰੈਂਟਸ ਨੂੰ ਪਤਾ ਚੱਲ ਜਾਂਦਾ, ਬੱਚਾ ਬਹੁਤ ਜ਼ਿਆਦਾ ਇਰੀਟੇਬਲ, ਚਿੜਚਿੜਾ ਹੁੰਦਾ ਹੈ ਜਾਂ ਬੱਚਾ ਬਹੁਤ ਲੇਜ਼ੀ ਹੋ ਜੇ, ਤੇ ਇਸ ਕਰਕੇ ਕਿਸੇ ਵੀ ਸਿੰਪਟਮ ਨੂੰ ਬੱਚੇ ਦੇ ਇਗਨੋਰ ਨਹੀਂ ਕਰਨਾ ਚਾਹੀਦਾ ਤੇ ਜਲਦੀ ਤੋਂ ਜਲਦੀ ਆਪਣੇ ਡਾਕਟਰ ਕੋਲ ਲੈ ਕੇ ਜਾਣਾ ਚਾਹੀਦਾ।
ਡਾਕਟਰ ਸਾਹਿਬ, ਫਲੂ ਫੈਲਦਾ ਕਿੱਦਾਂ ਹੈ? ਕਿਉਂਕਿ ਅੱਜ ਕੱਲ੍ਹ ਤਾਂ ਅਸੀਂ ਦੇਖ ਰਹੇ ਹਾਂ ਕਿ ਸਾਲ ਵਿੱਚ ਦੋ ਵਾਰ, ਤਿੰਨ ਵਾਰੀ ਨਏ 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 ਟਾਈਪਸ ਦੇ ਫਲੂ ਆ ਜਾਂਦੇ ਹੈ। ਤੇ ਡਾਕਟਰ ਸਾਹਿਬ, ਕਿੱਦਾਂ ਸਪਰੈਡ ਹੁੰਦੀ ਹੈ ਨਾਰਮਲੀ? ਇਹਦੇ ਰੀਜ਼ਨ ਕੀ, ਕਾਰਨ ਕੀ ਹੈ, ਕਿਉਂ ਹੋ ਜਾਂਦਾ ਹੈ ਫਲੂ?
ਦੇਖੀਏ, ਫਲੂ ਆਮ ਤੌਰ ਤੇ ਇਹਨੂੰ ਕਹਿੰਦੇ ਆ ਡ੍ਰੌਪਲੇਟ ਇਨਫੈਕਸ਼ਨ।
ਜੀ।
ਜਦੋਂ ਇੱਕ ਫਲੂ ਨਾਲ ਇਨਫੈਕਟਡ ਬੰਦਾ ਖਾਂਸੀ ਜਾਂ ਜ਼ੁਕਾਮ ਕਰਦਾ ਕਰਦਾ ਤੇ ਉਹਦੇ ਉਹ ਜਿਹੜਾ ਸਰਫੇਸ ਹੈ ਜਾਂ ਆਸ-ਪਾਸ ਦੀ ਹਵਾ ਦੇ ਵਿੱਚ ਇਹ ਕਣ ਫੈਲ ਜਾਂਦੇ ਆ, ਇਹ ਵਾਇਰਸ ਦੇ ਕਣ ਫੈਲ ਜਾਂਦੇ ਆ, ਉੱਥੇ ਸੈਟਲ ਹੋ ਜਾਂਦੇ ਆ।
ਜੀ। ਜੀ।
ਜੇ ਬੰਦਾ ਸਾਹਮਣੇ ਬੈਠਾ ਹੈ ਜਾਂ ਜਿਹੜਾ ਕੋਲ ਹੈ, ਉਹ ਉਹਦੇ ਉੱਤੇ ਵੀ ਆਪਾਂ ਖਾਂਸੀ ਜ਼ੁਕਾਮ ਕਰੀਏ ਤੇ ਬੰਦਾ ਉਹ ਕੈਚ ਕਰ ਸਕਦਾ।
ਜੀ।
ਸੇਮ ਬੱਚਿਆਂ ਦੇ ਲਈ ਵੀ ਹੈ, ਜਿਹੜੀਆਂ ਇਨਫੈਕਟਡ ਸਰਫੇਸਿਸ ਹੈ, ਜੇ ਤੁਸੀਂ ਉਹਨੂੰ ਟੱਚ ਕਰੋ ਤੇ ਉਹਦੇ ਨਾਲ ਬੱਚਾ ਇਨਫੈਕਟ ਹੋ ਸਕਦਾ ਹੈ।
ਜੀ।
ਠੀਕ ਹੈ, ਇਸ ਤੋਂ ਇਲਾਵਾ ਟੱਚ ਨਾਲ ਵੀ ਇਹ ਬਿਮਾਰੀ ਫੈਲ ਸਕਦੀ ਹੈ ਤੇ ਇਹੀ ਕਾਮਨ ਕੁਐਸਚਨ ਹੈ।
ਜੀ।
ਇਸੇ ਲਈ ਅੱਜ ਕੱਲ੍ਹ ਜਿਵੇਂ ਪਿੱਛੇ ਸਾਰਿਆਂ ਨੂੰ ਹੁਣ ਕੋਵਿਡ ਤੋਂ ਬਾਅਦ ਕਾਫੀ ਹੱਦ ਤੱਕ ਅਵੇਅਰਨੈਸ ਹੋ ਚੁੱਕੀ ਹੈ ਕਿ ਆਪਾਂ ਨੂੰ ਹੈਂਡ ਸੈਨੀਟਾਈਜ਼ ਕਰਨੇ ਚਾਹੀਦੇ ਹੈ ਜਾਂ ਮਾਸਕ ਦੀ ਵਰਤੋਂ ਕਰਨੀ ਚਾਹੀਦੀ ਹੈ, ਉਹਦੇ ਨਾਲ ਆਪਾਂ ਕੁਝ ਹੱਦ ਤੱਕ ਪ੍ਰੋਟੈਕਟ ਕਰ ਸਕਦੇ ਹਾਂ ਫਲੂ।
ਜੀ। ਡਾਕਟਰ ਸਾਹਿਬ, ਫਲੂ ਕਿਸੇ ਕਿਸੇ ਇੱਕ ਸਪੈਸੀਫਿਕ ਏਜ ਤੇ ਹੀ ਹੁੰਦਾ ਹੈ ਕਿ ਕਿਸੇ ਵੀ ਉਮਰ ਦੇ ਬੱਚੇ ਨੂੰ ਹੋ ਸਕਦਾ ਹੈ?
ਫਲੂ ਦੇਖੋ ਕਿਸੇ ਵੀ ਉਮਰ ਦੇ ਬੱਚੇ 'ਚ ਹੋ ਸਕਦਾ ਹੈ, ਬਟ ਖਤਰਨਾਕ ਜਿਹੜਾ ਹੈਗਾ ਪਹਿਲੇ ਪੰਜ ਇਅਰਸ ਦੇ ਵਿੱਚ, ਪੰਜ ਸਾਲ ਤੋਂ ਉੱਪਰ ਦੇ ਬੱਚਿਆਂ ਨੂੰ ਵੀ ਫਲੂ ਹੋ ਸਕਦਾ, ਪਰ ਉਹਦੀ ਇੰਟੈਂਸਿਟੀ ਥੋੜੀ ਘੱਟ ਹੁੰਦੀ ਹੈ ਤੇ ਬੱਚਿਆਂ ਤੇ ਬਜ਼ੁਰਗਾਂ ਦੀ ਬਿਮਾਰੀ ਇਹ ਜ਼ਿਆਦਾ ਮੰਨੀ ਜਾਂਦੀ ਹੈ, ਜਦੋਂ ਕਿ ਇਹ ਜਾਨਲੇਵਾ ਵੀ ਹੋ ਸਕਦੀ ਹੈ।
ਜੀ। ਜੀ। ਜੀ।
ਇਸ ਕਰਕੇ ਇਹਨੂੰ ਇਗਨੋਰ ਨਹੀਂ ਕਰਨਾ ਚਾਹੀਦਾ।
ਡਾਕਟਰ ਸਾਹਿਬ, ਫਲੂ ਦੇ ਹੋਣ ਦੇ ਪਿੱਛੇ ਦੇ ਕਾਰਨ ਕੀ ਨੇ? ਕੁਝ ਜੰਤੂ ਇਦਾਂ ਦੇ, ਕੋਈ ਵਾਇਰਸਸ ਨੇ, ਬੈਕਟੀਰੀਆਜ਼ ਨੇ, ਕਿਹੜੇ ਕਾਮਨ ਵਾਇਰਸਸ ਹੁੰਦੇ ਜਿਨ੍ਹਾਂ ਤੋਂ ਫਲੂ ਹੁੰਦਾ ਹੈ?
ਦੇਖੋ, ਬੱਚਿਆਂ ਦੇ ਵਿੱਚ ਇੱਕ ਤਾਂ ਜਿੱਦਾਂ ਅੱਜ ਕੱਲ੍ਹ ਆਪਾਂ ਇਨਫਲੂਐਂਜ਼ਾ ਵਾਇਰਸ ਦੀ ਗੱਲ ਕਰ ਰਹੇ ਹਾਂ, ਠੀਕ ਹੈ, ਇਸ ਤੋਂ ਇਲਾਵਾ respiratory viruses, respiratory syncytial virus, ਇਹਨੂੰ ਆਰਐਸਵੀ ਵਾਇਰਸ ਕਹਿੰਦੇ ਆ, ਜਿਹੜਾ ਕਿ ਇੱਕ ਬੜੀ ਸੀਵੀਅਰ ਡਿਜ਼ੀਜ਼ ਬ੍ਰੌਂਕਿਓਲਾਈਟਿਸ ਕਾਜ਼ ਕਰਦਾ ਹੈ।
ਜੀ। ਜੀ। ਜੀ।
ਠੀਕ ਹੈ। ਨਾਰਮਲ ਫਲੂ ਜਿਹੜਾ ਹੈਗਾ, ਇਨਫਲੂਐਂਜ਼ਾ ਹੈ, ਉਹਦੀਆਂ ਚਾਰ ਵੈਰਾਈਟੀਜ਼ ਹੈ, ਮਤਲਬ ਚਾਰ ਤਰ੍ਹਾਂ ਦਾ ਹੁੰਦਾ ਹੈ, A B C D, different types ਹੁੰਦੀ ਹੈ।
ਜੀ।
ਹੁਣ ਇਹ ਜਿਹੜੀ ਟਾਈਪ ਹੈ, that is very severe, ਬਾਕੀ ਵੈਰਾਈਟੀਜ਼ ਮਤਲਬ ਥੋੜੀਆਂ ਘੱਟ ਇਨਫੈਕਸ਼ਨ ਕਰਦੀਆਂ।
ਜੀ।
ਇਹਦੇ ਵਾਇਰਸ ਦੇ ਐਪੀਡੈਮਿਕਸ ਵੀ ਹੁੰਦੇ ਆ, ਪਰ ਅੱਜ ਕੱਲ ਦੇਖਿਆ ਗਿਆ ਕਿ ਇਹ ਸਾਰੇ ਸਾਲ ਹੀ ਇੰਡੀਆ ਜਾਂ ਅਦਰ ਕੰਟਰੀਜ਼ ਦੇ ਵਿੱਚ ਪ੍ਰੈਵਲੈਂਟ ਰਹਿੰਦਾ ਹੀ ਹੈ।
ਜੀ।
ਜੇ ਕੁਝ ਕੇਸਿਸ ਤੁਸੀਂ ਦੇਖਿਆ ਹੋਣਾ ਵਿੱਚ, ਮਤਲਬ ਇਹ ਸਰ ਜ਼ਰੂਰੀ ਨਹੀਂ ਕਿ ਸਰਦੀਆਂ 'ਚ ਹੀ ਹੁੰਦਾ, ਐਨੀ ਚੇਂਜਿੰਗ ਵੈਦਰ, ਬਰਸਾਤਾਂ ਦੇ ਵਿੱਚ ਉਦੋਂ ਵੀ ਇਹ ਫਲੂ ਹੋ ਸਕਦਾ ਹੈ।
ਜੀ।
ਤੇ ਜੇ ਇਹ ਬੈਕਟੀਰੀਆ ਨਹੀਂ ਹੈ, ਇਸ ਲਈ ਆਮ ਪੇਰੈਂਟਸ ਕਹਿ ਦਿੰਦੇ ਆ ਫਲੂ ਹੋਇਆ, ਐਂਟੀਬਾਇਓਟਿਕ ਦੇ ਦਿਓ। It's a virus, ਤੇ ਵਾਇਰਸ ਲਈ ਕੋਈ ਵੀ ਐਂਟੀਬਾਇਓਟਿਕ ਕੰਮ ਨਹੀਂ ਕਰਦੀ।
ਹੂੰ ਜੀ।
ਇਸੇ ਲਈ ਡਾਕਟਰ ਨੂੰ ਦਿਖਾਣਾ ਬਹੁਤ ਜ਼ਰੂਰੀ ਹੈ।
ਜੀ, ਜਿੱਦਾਂ ਡਾਕਟਰ ਸਾਹਿਬ ਬਹੁਤ ਬਾਰ-ਬਾਰ ਇਸ ਚੀਜ਼ ਤੇ ਸਟ੍ਰੈਸ ਦੇ ਰਹੇ ਹੈ ਕਿ ਫਲੂ ਦੀ ਬਿਮਾਰੀ ਨੂੰ ਇਗਨੋਰ ਬਿਲਕੁਲ ਨਹੀਂ ਕਰਨਾ। ਦੂਸਰੀ ਚੀਜ਼ ਹੈ, ਬੈਕਟੀਰੀਅਲ ਇਨਫੈਕਸ਼ਨ ਨਹੀਂ ਹੁੰਦਾ ਹੈ, ਵਾਇਰਸ ਤੋਂ ਹੁੰਦਾ ਹੈ ਔਰ ਵਾਇਰਸ ਲਈ ਕਿਸੇ ਵੀ ਐਂਟੀਬਾਇਓਟਿਕ ਦੀ ਲੋੜ ਨਹੀਂ ਹੁੰਦੀ। ਇਸ ਕਰਕੇ ਕਿਸੇ ਵੀ ਆਸ-ਪਾਸ ਦੇ ਛੋਟੇ ਡਾਕਟਰ ਨੂੰ ਦਿਖਾ ਕਰਕੇ ਜੇ ਉਹ ਹੈਵੀ ਐਂਟੀਬਾਇਓਟਿਕ ਦਿੰਦੇ ਹੈ ਤੇ ਉਹ ਕਦੀ ਵੀ ਨਾ ਲਓ, ਕਿਉਂਕਿ ਉਹਦੇ ਰੈਜ਼ਿਸਟੈਂਸ ਤੋਂ ਹੋਰ ਪ੍ਰੋਬਲਮਸ ਆ ਸਕਦੀਆਂ। ਇਨਫੈਕਟ ਤਰੀਕੇ ਨਾਲ ਆਪਣੇ ਡਾਕਟਰ ਚਾਈਲਡ ਸਪੈਸ਼ਲਿਸਟ ਕੋਲ ਜਾਓ ਔਰ ਜਿੱਦਾਂ ਤੁਹਾਡੇ ਸਪੈਸ਼ਲਿਸਟ ਡਾਕਟਰ ਗਾਈਡ ਕਰਦੇ, ਉਸ ਹਿਸਾਬ ਨਾਲ ਵੀ ਤੁਹਾਨੂੰ ਚੱਲਣਾ ਚਾਹੀਦਾ। ਹੁਣ ਡਾਕਟਰ ਸਾਹਿਬ, ਤੁਹਾਡੇ ਕੋਲ ਮਦਰ ਇੱਕ ਬੱਚੇ ਨੂੰ ਲੈ ਕੇ ਆਈ ਜਿਹਨੂੰ ਕਿ ਫਲੂ ਵਰਗੇ ਸਿੰਪਟਮਸ ਨੇ, ਕਫ ਕੋਲਡ ਹੋ ਰਿਹਾ ਹੈ, ਤੇ ਤੁਸੀਂ ਉਹਦਾ ਕਿਸ ਤਰ੍ਹਾਂ ਇਲਾਜ ਕਰਦੇ ਹੋ ਜੀ? ਕੋਈ ਕੋਈ ਮਹਿੰਗੇ ਟੈਸਟ ਕਰਵਾਉਣੇ ਪੈਂਦੇ ਹੈ ਇਹਦੇ, ਕਿ ਕੋਈ ਇਨਵੈਸਟੀਗੇਸ਼ਨਸ ਦੀ ਸਪੈਸ਼ਲਿਸਟ ਦੀ ਲੋੜ ਹੁੰਦੀ ਹੈ ਇਹਦੇ ਵਿੱਚ, ਕਿ ਉੱਦਾਂ ਵੀ ਦਵਾਈ ਦਿੱਤੀ ਜਾ ਸਕਦੀ ਹੈ?
ਡਾਕਟਰ ਪੂਜਾ, ਜਿਵੇਂ ਮੈਂ ਕਿਹਾ ਆਲਰੇਡੀ, ਅੱਸੀ ਤੋਂ ਨੱਬੇ ਪਰਸੈਂਟ ਜਿਹੜਾ ਫਲੂ ਹੁੰਦਾ ਇਹ ਮਾਈਲਡ ਹੁੰਦਾ ਹੈ।
ਜੀ। ਜੀ।
ਇਹਨੂੰ ਅਸੀਂ ਸੈਲਫ ਲਿਮਿਟਿੰਗ, ਕਿ ਆਪਣੇ ਆਪ ਹੀ ਟਾਈਮ ਨਾਲ ਹਫਤੇ ਜਾਂ ਦਸ ਦਿਨ 'ਚ ਇਹ ਖਤਮ ਹੋ ਜਾਂਦਾ ਹੈ।
ਜੀ।
ਇਹਦੇ ਲਈ ਕੋਈ ਵੀ ਟੈਸਟ ਪ੍ਰੀਲਿਮਿਨਰੀ ਤੌਰ ਤੇ ਜ਼ਰੂਰਤ ਨਹੀਂ ਪੈਂਦੀ, ਪਰ ਜੇ ਆਪਣੀ ਖਾਂਸੀ ਜਾਂ ਆਪਣੇ ਸਿੰਪਟਮਸ, ਫੀਵਰ ਲੰਬੇ ਤੌਰ ਤੇ ਰਹਿਣ, ਫਿਰ ਆਪਾਂ ਇਹਦੇ ਲਈ ਟੈਸਟ ਕਰਾਉਣ ਦੀ ਲੋੜ ਹੁੰਦੀ ਹੈ।
ਜੀ। ਜੀ। ਜੀ।
ਆਮ ਤੌਰ ਤੇ ਅਸੀਂ ਪੇਰੈਂਟਸ ਨੂੰ ਜਸਟ ਫੀਵਰ ਦੀ ਮੈਡੀਕੇਸ਼ਨਸ, ਪ੍ਰੋਪਰ ਡਾਈਟ, ਹਾਈਡਰੇਸ਼ਨ ਵਗੈਰਾ ਇਹ ਐਡਵਾਈਸ ਕਰਕੇ ਤੇ ਕੋਈ ਕੋਈ ਵੀ ਦਵਾਈਆਂ ਦੀ ਖਾਸ ਜ਼ਰੂਰਤ ਨਹੀਂ ਹੁੰਦੀ।
ਜੀ।
ਪਰ ਜੇ ਕਦੇ ਬੱਚੇ ਨੂੰ ਡਿਫਿਕਲਟੀ ਇਨ ਬਰੀਥਿੰਗ, ਮਤਲਬ ਸਾਹ ਲੈਣ 'ਚ ਦਿੱਕਤ ਲੱਗੇ, ਕੋਈ ਸਿੰਪਟਮ, ਬੱਚਾ ਬਹੁਤ ਜ਼ਿਆਦਾ ਇਰੀਟੇਬਲ ਹੋਵੇ, ਤਾਂ ਐਦਾਂ ਦੀ ਕੰਡੀਸ਼ਨ ਦੇ ਵਿੱਚ ਕੁਝ ਟੈਸਟ ਕਰਾਉਣੇ ਪੈਂਦੇ ਆ।
ਜੀ।
ਪਰ ਨਾਰਮਲ ਸਿੰਪਲ ਜਿਹਨੂੰ ਆਪਾਂ ਫਲੂ ਕਹਿੰਦੇ ਆ, ਉਹਦੇ ਵਿੱਚ ਕੋਈ ਵੀ ਇਨਵੈਸਟੀਗੇਸ਼ਨ ਦੀ ਲੋੜ ਨਹੀਂ ਹੁੰਦੀ।
ਜੀ। ਡਾਕਟਰ ਸਾਹਿਬ, ਫਲੂ ਦੀ ਬਿਮਾਰੀ ਇੱਕ ਸਾਹ ਦੀ ਬਿਮਾਰੀ, ਜਿੱਦਾਂ ਤੁਸੀਂ ਕਿਹਾ ਕਈ ਵਾਰੀ ਸਾਹ ਵੀ ਚੜ ਸਕਦਾ ਬੱਚੇ ਨੂੰ, ਤੇ ਇੱਕ ਦਮੇ ਦੀ ਬਿਮਾਰੀ ਹੁੰਦੀ ਹੈ, ਇੱਕ ਹੁੰਦਾ ਨਿਊਮੋਨੀਆ। ਕੀ ਇਹ ਸਾਰਾ ਕੁਝ ਇੱਕੋ ਫੈਮਿਲੀ ਦੇ ਨੇ, ਇੱਕੋ ਚੀਜ਼ ਹੈ, ਕਿ ਇਹਨਾਂ 'ਚ ਕੋਈ ਫਰਕ ਹੁੰਦੇ ਹੈ?
ਜੀ ਡਾਕਟਰ ਸਾਹਿਬ, ਇਹ ਬਹੁਤ, ਡਾਕਟਰ ਪੂਜਾ, ਬਹੁਤ ਅੱਛਾ ਸਵਾਲ ਹੈ। ਦੇਖੋ, ਇਹ ਤਿੰਨੋਂ ਬਿਮਾਰੀਆਂ ਟੋਟਲੀ ਡਿਫਰੈਂਟ ਹੈ।
ਜੀ।
ਫਲੂ, ਜਿਵੇਂ ਮੈਂ ਬਾਰ-ਬਾਰ ਇਹੀ ਕਹਿ ਰਹੀ ਕਿ it's a viral disease.
ਜੀ।
ਨਿਮੋਨੀਆ ਜਿਹਨੂੰ ਆਪਾਂ ਕਹਿੰਦੇ ਆ, ਵਾਇਰਲ ਬ੍ਰੋਂਕੋ ਨਿਮੋਨੀਆ ਵੀ ਹੋ ਸਕਦਾ ਹੈ, ਪਰ ਆਮ ਬੈਕਟੀਰੀਅਲ ਨਿਮੋਨੀਆ ਹੁੰਦਾ ਹੈ, ਠੀਕ ਹੈ। ਉਹਦੇ ਸਿੰਪਟਮਸ, ਉਹਦੇ ਬਿਲਕੁਲ ਸਾਈਡ ਕੰਪਲਿਕੇਸ਼ਨਸ ਡਿਫਰੈਂਟ ਹੁੰਦੀਆਂ।
ਜੀ।
ਐਸਥਮਾ ਜਿਹੜੀ ਹੈਗੀ ਹੈ, ਦਮਾ ਜਿਹਨੂੰ ਆਪਾਂ ਕਾਮਨ ਲੈਂਗੁਏਜ 'ਚ ਕਹਿੰਦੇ ਆ, ਇਹ ਇੱਕ ਐਲਰਜਿਕ ਡਿਜ਼ੀਜ਼ ਹੈ।
ਜੀ।
ਇਹਦੇ ਵਿੱਚ ਆਪਣੇ ਰੈਸਪੀਰੇਟਰੀ ਪੈਸੇਜੇਸ ਦੀ ਇਨਫਲੇਮੇਸ਼ਨ ਹੋ ਜਾਂਦੀ ਹੈ, ਉਹਦੇ ਕਰਕੇ ਬੱਚੇ ਨੂੰ ਸਾਹ ਲੈਣ ਦੀ ਪ੍ਰੋਬਲਮ ਆਉਂਦੀ ਹੈ ਔਰ ਇਹਦਾ ਇਲਾਜ ਇਨਹੇਲਰ ਜਾਂ ਕੁਝ ਇਸ ਤਰ੍ਹਾਂ ਦੀ ਮੈਡੀਕੇਸ਼ਨਸ ਹੈ, ਜਿਹੜੀ ਕਿ ਨਾਰਮਲ ਫਲੂ ਨਾਲੋਂ ਟੋਟਲੀ ਡਿਫਰੈਂਟ ਹੈਗੀ ਟ੍ਰੀਟਮੈਂਟ।
ਜੀ। ਜੀ।
ਤੇ ਇਸ ਕਰਕੇ ਇਹਦੇ ਇਸ ਇਹਦੇ ਵਿੱਚ ਵੀ ਤੁਹਾਡੇ ਡਾਕਟਰ ਦਾ ਬਹੁਤ ਵੱਡਾ ਰੋਲ ਹੈ, because he can diagnose ਕਿ ਵੀ ਇਹ ਬੱਚੇ ਨੂੰ ਕੀ ਫਲੂ ਹੈਗਾ ਜਾਂ ਇਹ ਐਸਥਮਾ ਹੈਗਾ ਜਾਂ ਇਹ ਨਿਮੋਨੀਆ ਹੈਗਾ।
ਜੀ।
ਠੀਕ ਹੈ। ਨਿਮੋਨੀਆ ਦੇ ਵਿੱਚ ਜਿਵੇਂ ਭਰਤੀ ਦੀ ਲੋੜ ਪੈਂਦੀ ਹੈ, ਫਲੂ ਦੇ ਵਿੱਚ ਵੀ ਜੇ ਇੱਕ ਆਰਐਸਵੀ ਵਾਇਰਸ ਨਾਲ ਬ੍ਰੌਂਕਿਓਲਾਈਟਿਸ ਹੋਵੇ, ਕੁਝ ਬੱਚਿਆਂ ਨੂੰ ਉਹਦੇ 'ਚ ਵੀ ਲੋੜ ਪੈਂਦੀ ਹੈ। ਤੇ ਅਸਥਮਾ ਦੀ ਮੈਨੇਜਮੈਂਟ ਤਾਂ ਟੋਟਲੀ ਡਿਫਰੈਂਟ ਹੈਗੀ ਹੈ।
ਡਿਫਰੈਂਟ ਹੁੰਦੀ। ਡਾਕਟਰ ਸਾਹਿਬ, ਇੱਕ ਅੱਜਕੱਲ ਫੈਸ਼ਨ ਜਿਹਾ ਚੱਲਿਆ ਪਿਆ ਹੈ ਨੈਬੂਲਾਈਜ਼ਰ ਦਾ, ਜਿਹੜੀ ਕਿ ਪਹਿਲੇ ਸਿਰਫ ਹਸਪੀਟਲਾਂ 'ਚ ਦੇਖੇ ਜਾਂਦੇ ਸੀ ਔਰ ਹਸਪੀਟਲ ਐਨਵਾਇਰਮੈਂਟ ਦੇ ਵਿੱਚ ਹੀ ਨਰਸਸ ਜਾਂ ਡਾਕਟਰ ਬੱਚਿਆਂ ਨੂੰ ਨੈਬੂਲਾਈਜ਼ ਕਰਾਉਂਦੇ ਸੀ ਕਿਸੇ ਖਾਸ ਬਿਮਾਰੀ ਲਈ। ਲੇਕਿਨ ਅੱਜਕੱਲ ਹਰ ਘਰ ਵਿੱਚ ਜਿੱਥੇ ਛੋਟਾ ਬੱਚਾ ਹੈ, ਪੇਰੈਂਟਸ ਨੇ ਨੈਬੂਲਾਈਜ਼ਰ ਖਰੀਦੇ ਹੋਏ ਹੈ ਤੇ ਬੱਚਿਆਂ ਨੂੰ ਜੇ ਕਿਤੇ ਉਹ ਕ੍ਰੈਸ਼ ਵਗੈਰਾ ਵਿੱਚ ਵੀ ਛੋੜਨ ਜਾਂਦੇ ਹੈ ਤੇ ਉੱਥੇ ਵੀ ਨਾਲ ਨੈਬੂਲਾਈਜ਼ਰ ਜਾਂਦਾ ਹੈ। ਥੋੜਾ ਜਿਹਾ ਵੀ ਕਫ ਕੋਲਡ ਹੋਇਆ ਨਹੀਂ, ਡਾਕਟਰ ਕੋਲ ਪਹੁੰਚਣ ਤੋਂ ਪਹਿਲਾਂ, ਡਾਕਟਰ ਸਾਹਿਬ, ਅਸੀਂ ਤਾਂ ਨੈਬੂਲਾਈਜ਼ਰ ਨੂੰ ਕਰਾਉਂਦੇ ਪਏ ਹਾਂ। ਡਾਕਟਰ ਸਾਹਿਬ, ਇਹ ਕਿੰਨਾ ਸੇਫ ਹੈ ਔਰ ਕਿੰਨਾ ਜ਼ਰੂਰੀ ਹੈ? ਇਹ ਕੀਤਾ ਜਾਣਾ ਚਾਹੀਦਾ ਹੈ ਕਿ ਨਹੀਂ?
ਓਕੇ ਡਾਕਟਰ ਪੂਜਾ, ਅਗੇਨ ਇਹ ਬਹੁਤ ਹੀ ਜ਼ਿਆਦਾ ਕਰੂਸ਼ੀਅਲ ਕੁਐਸਚਨ ਹੈ, because ਜਿੱਦਾਂ ਤੁਸੀਂ ਕਹਿ ਰਹੇ ਹੋ, ਇੱਕ ਪੇਰੈਂਟ, ਹਰ ਕੋਈ ਅੱਜਕੱਲ ਘਰ ਹੀ ਨੈਬੂਲਾਈਜ਼ਰ ਦਾ ਵਰਤੋਂ ਕਰ ਰਿਹਾ, ਪਰ ਇਹ ਸਹੀ ਨਹੀਂ ਹੈ, ਕਿਉਂਕਿ ਜਿਹੜਾ ਜਦੋਂ ਆਪਾਂ ਕਹਿੰਦੇ ਆ, ਇਹਨੂੰ ਕਹਿੰਦੇ ਆ ਕਿ ਆਪਣੇ ਲੰਗ ਪੈਸੇਜੇਸ ਦੇ ਵਿੱਚ ਇਨਫਲੇਮੇਸ਼ਨ, ਸੋਜ ਆਈ ਹੋਈ ਹੈ, ਉਦੋਂ ਇਹ ਮੈਡੀਸਿਨਸ ਇਫੈਕਟ ਕਰਦੀਆਂ, ਠੀਕ ਹੈ।
ਜੀ।
ਅਦਰਵਾਈਜ਼ ਜੇ ਆਪਾਂ ਨਾਰਮਲ ਕੋਲਡ 'ਚ ਜਾਂ ਮਾਈਨਰ ਕਫ 'ਚ ਇਹਨੂੰ ਕਰੀਏ ਤੇ ਇਹਦਾ ਕੋਈ ਫਾਇਦਾ ਨਹੀਂ ਹੋ ਰਿਹਾ ਬੱਚੇ ਨੂੰ, ਰਾਦਰ ਇਹਦੇ ਨੁਕਸਾਨ ਹੈ। ਕੁਝ ਪੋਟਾਸ਼ੀਅਮ ਘਟ ਜਾਂਦਾ ਬਾਡੀ 'ਚ, ਕੁਝ ਹਾਰਟ ਬੀਟ ਵੱਧ ਜਾਂਦੀ ਹੈ, ਠੀਕ ਹੈ, ਕਈ ਵਾਰ ਫੰਗਲ ਇਨਫੈਕਸ਼ਨ, ਤੇ ਇਸ ਲਈ ਇਹਨੂੰ ਓਵਰ ਯੂਜ਼ ਨਹੀਂ ਕਰਨਾ ਚਾਹੀਦਾ। ਜਦੋਂ ਬੱਚੇ ਨੂੰ ਵੀਜ਼ਿੰਗ ਹੈ ਜਾਂ ਐਸਥਮਾ ਹੈਗਾ, ਉਹਦਾ ਇਲਾਜ ਜਿਵੇਂ ਆਪਾਂ ਇਹਨੂੰ ਜਿਹਨੂੰ ਇਨਹੇਲਰ ਇਨਹੇਲਰ ਕਹਿੰਦੇ ਆ, ਇਨਹੇਲਰ ਦੀ ਵਰਤੋਂ ਹੋਣੀ ਚਾਹੀਦੀ ਹੈ, ਪਰ ਉਹ ਵੀ ਡਾਕਟਰ ਦੀ ਗਾਈਡੈਂਸ ਦੇ ਅੰਡਰ।
ਜੀ।
ਬਟ ਆਪਣੇ ਆਪ ਬਾਰ-ਬਾਰ ਬੱਚੇ ਨੂੰ ਨੈਬੂਲਾਈਜ਼ ਕਰੀ ਜਾਣਾ, ਦਿਨ 'ਚ ਦਸ ਵਾਰ, ਪੰਜ ਵਾਰ, ਇਹ ਕਈ ਵਾਰ ਖਤਰਨਾਕ ਹੋ ਸਕਦਾ ਹੈ, Because ਜੇ ਬਾਡੀ ਦੇ ਪੋਟਾਸ਼ੀਅਮ ਲੈਵਲ ਘਟ ਜਾਣ, ਕੋਈ ਕੁਝ ਹੈ, child can have complication.
ਜੀ। ਜੀ।
ਇਸ ਲਈ ਆਪਣੇ ਆਪ ਇਸ ਨੂੰ ਅਵੋਇਡ ਕਰਨਾ ਚਾਹੀਦਾ।
ਜੀ।
ਹਾਂ, ਡਾਕਟਰ ਰਿਕਮੈਂਡ ਕਰਨ ਜਾਂ ਇੱਕ ਜਾਂ ਦੋ ਵਾਰ ਜਾਂ ਮਤਲਬ ਹਸਪੀਟਲ 'ਚ ਕੀਤਾ ਜਾਏ under guidance, That is okay, ਉਹ ਕਰ ਸਕਦੇ ਹਾਂ।
ਜੀ। ਜੀ। ਤੇ ਦਰਸ਼ਕੋ, ਜਿੱਦਾਂ ਡਾਕਟਰ ਸਾਹਿਬ ਬਾਰ-ਬਾਰ ਦੱਸ ਰਹੇ ਕਿ ਨੈਬੂਲਾਈਜ਼ਰ ਜਿਹੜੀ ਮਸ਼ੀਨ ਹੈ, ਉਹ ਹਸਪੀਟਲ ਦੇ ਵਰਤੋਂ ਲਈ ਬਣਾਈ ਗਈ ਹੈ, ਉਹ ਘਰ ਰੱਖਣ ਲਈ ਨਹੀਂ ਬਣਾਈ ਗਈ। ਤੇ ਕਦੀ ਵੀ ਘਰ ਨੈਬੂਲਾਈਜ਼ਰ ਲੈ ਕੇ ਆਪਣੇ ਆਪ ਉਹਦੇ ਵਿੱਚ ਕੋਈ ਵੀ ਦਵਾਈਆਂ ਜਾਂ ਕੈਮਿਸਟ ਸ਼ਾਪ ਤੋਂ ਦਵਾਈਆਂ ਲੈ ਕੇ ਆਪਣੇ ਛੋਟੇ ਜਿਹੇ ਬੱਚੇ ਨੂੰ ਇਹਨਾਂ ਦਵਾਈਆਂ ਦਾ ਅਸਰ ਨਾ ਡਾਲੋ। ਜੇ ਇਹਦੀ ਲੋੜ ਹੋਏਗੀ, ਆਪਣੇ ਡਾਕਟਰ ਨੂੰ ਦਿਖਾਓ, ਜੇ ਐਡਵਾਈਸ ਕਰਨਗੇ ਤੇ ਉਹ ਹਸਪੀਟਲ ਵਿੱਚ ਕਰਵਾ ਕੇ ਤੁਹਾਨੂੰ ਭੇਜਣਗੇ। ਆਪਣੇ ਆਪ ਕਦੀ ਵੀ ਨੈਬੂਲਾਈਜ਼ ਘਰ ਬੈਠੇ ਬੱਚੇ ਨੂੰ ਨਹੀਂ ਕਰਾਉਣਾ। ਡਾਕਟਰ ਸਾਹਿਬ, ਛੋਟੇ ਬੱਚਿਆਂ ਵਿੱਚ ਇਹ ਫਲੂ ਦੀ ਪ੍ਰੋਬਲਮ ਜ਼ਿਆਦਾ ਦੇਖੀ ਜਾਂਦੀ ਹੈ। ਆਪਾਂ ਦੇਖਦੇ ਹਾਂ ਇੱਕ ਸ਼ਡਿਊਲ ਬਣਿਆ ਹੋਇਆ, ਸਾਡੀ ਗਵਰਨਮੈਂਟ ਨੇ ਵੀ ਬਣਾਇਆ, ਸਰਕਾਰ ਨੇ ਵੀ, ਕਿ ਬੱਚਿਆਂ ਨੂੰ ਟਾਈਮ ਟਾਈਮ ਤੇ ਟੀਕੇ ਲੱਗਦੇ ਆ।
ਤੇ ਡਾਕਟਰ ਸਾਹਿਬ, ਕੋਈ ਟੀਕਾ ਸਾਡੇ ਫਲੂ ਲਈ ਵੀ ਹੈਗਾ ਜਿਹੜਾ ਬੱਚਿਆਂ ਨੂੰ ਲੱਗਣਾ ਚਾਹੀਦਾ ਔਰ ਉਹਦੀ ਕੀ ਸ਼ਡਿਊਲ ਹੁੰਦਾ?
ਜੀ, ਇਹ ਵੀ ਬਹੁਤ ਇੰਪੋਰਟੈਂਟ ਕੁਐਸਚਨ ਹੈ, because ਦੇਖੋ, ਇੱਕ ਮੈਂ ਦੱਸ ਰਹੀ ਹਾਂ, ਪੰਜ ਤੋਂ ਦਸ ਪਰਸੈਂਟ ਬੱਚਿਆਂ ਨੂੰ ਇਹ ਬਿਮਾਰੀ ਜਾਨਲੇਵਾ ਹੈ।
ਜੀ।
ਠੀਕ ਹੈ, ਜੇ ਆਪਾਂ ਇਸ ਨਾਲ ਇਸ ਤੋਂ ਬੱਚੇ ਨੂੰ ਬਚਾ ਸਕਦੇ ਹਾਂ ਤੇ ਇਸ ਤੋਂ ਵਧੀਆ ਕੋਈ ਚੀਜ਼ ਹੋ ਹੀ ਨਹੀਂ ਸਕਦੀ।
ਜੀ। ਜੀ।
ਤੇ ਇਹ ਇੰਜੈਕਸ਼ਨ ਜਿਹੜਾ ਹੈਗਾ ਆਪਣਾ ਛੇ ਮੰਥਸ ਤੋਂ ਵੱਡੇ ਬੱਚਿਆਂ ਨੂੰ ਦਿੱਤਾ ਜਾ ਸਕਦਾ ਹੈ।
ਜੀ।
ਛੇ ਮਹੀਨੇ ਤੇ ਫਸਟ ਪ੍ਰਾਇਮਰੀ ਡੋਜ਼ ਦਿੱਤੀ ਜਾਂਦੀ ਹੈ, ਚਾਰ ਹਫ਼ਤੇ ਬਾਅਦ ਅਸੀਂ ਉਹਦਾ ਬੂਸਟਰ ਦੇਈਦਾ ਤੇ ਫਿਰ ਹਰ ਸਾਲ ਬੱਚੇ ਨੂੰ ਇੱਕ ਇੱਕ ਸਾਲ ਬਾਅਦ ਇਹ ਫਲੂ ਦਾ ਵੈਕਸੀਨ ਲੱਗਦਾ ਹੈ।
ਜੀ। ਡਾਕਟਰ ਸਾਹਿਬ, ਕਿੰਨੀ ਉਮਰ ਤੱਕ ਲੱਗਦਾ ਹੈ ਵੈਕਸੀਨ?
ਪੰਜ ਸਾਲ ਤੁਹਾਨੂੰ ਮੈਂ ਦੱਸਿਆ ਸਭ ਤੋਂ ਜ਼ਿਆਦਾ ਕਰੂਸ਼ੀਅਲ ਹੈ ਤੇ ਪੰਜ ਤੋਂ ਬਾਅਦ, ਲੇਕਿਨ ਕੁਝ ਹਾਈ ਰਿਸਕ ਗਰੁੱਪ ਹੁੰਦੇ ਆ, ਉਹਨਾਂ ਦੇ ਵਿੱਚ ਅਸੀਂ ਰਿਕਮੈਂਡ ਕੀਤਾ ਜਾਂਦਾ ਕਿ ਹਰ ਸਾਲ ਇਹ ਇੱਕ ਸ਼ਾਟ ਫਲੂ ਦਾ ਲੱਗਣਾ ਚਾਹੀਦਾ ਹੈ।
ਜੀ। ਜੀ। ਜੀ।
ਠੀਕ ਹੈ।
ਡਾਕਟਰ ਸਾਹਿਬ, ਇੱਕ ਥੋੜਾ ਜਿਹਾ ਆਊਟ ਆਫ ਵੇ ਕੁਐਸਚਨ ਪੁੱਛ ਰਹੀ ਹਾਂ, ਹਾਲਾਂਕਿ ਤੁਸੀਂ ਚਾਈਲਡ ਸਪੈਸ਼ਲਿਸਟ ਹੋ, ਕਿ ਕੀ ਇਹ ਫਲੂ ਦਾ ਵੈਕਸੀਨ ਵੱਡਿਆਂ ਨੂੰ ਵੀ ਲੱਗਣਾ ਚਾਹੀਦਾ? ਅਕਸਰ ਪੇਰੈਂਟਸ ਪੁੱਛਦੇ ਹੈ, ਪੇਪਰ ਵਗੈਰਾ ਵਿੱਚ ਪੜ੍ਹ ਕੇ ਆਉਂਦੇ ਹੈ ਕਿ ਡਾਕਟਰ ਸਾਹਿਬ, ਕੋਈ ਫਲੂ ਵੈਕਸੀਨ ਸਾਡੇ ਲਈ ਵੀ ਹੈ, ਤੇ ਉਹ ਉਹਦੀ ਕੀ ਸ਼ਡਿਊਲ ਹੁੰਦਾ?
ਜੀ ਬਿਲਕੁਲ। ਦੇਖੋ, ਉਹ ਵੀ ਜਿੱਦਾਂ ਨੌਂ ਸਾਲ ਦੀ ਉਮਰ ਤੋਂ ਬਾਅਦ ਇਹ ਸਿੰਗਲ ਡੋਜ਼ ਹੀ ਹੈ, ਬਟ ਜਦੋਂ ਫਸਟ ਟਾਈਮ ਅਸੀਂ ਇਨੀਸ਼ੀਏਟ ਕਰਦੇ ਹਾਂ, ਅਸੀਂ ਦੋ ਡੋਜ਼ਸ ਲਗਾਉਂਦੇ ਹਾਂ।
ਜੀ। ਜੀ।
ਉਸ ਤੋਂ ਬਾਅਦ ਈਅਰਲੀ ਸਿੰਗਲ ਡੋਜ਼ ਲੱਗਣੀ ਚਾਹੀਦੀ ਹੈ।
ਜੀ।
ਇਹ ਐਲਡਰਲੀ ਪੀਪਲ ਲਈ ਬਹੁਤ ਜ਼ਰੂਰੀ ਹੈ, ਮਤਲਬ ਬੁਢਾਪੇ ਦੇ ਵਿੱਚ ਸੱਠ ਸਾਲ ਦੀ ਉਮਰ ਤੋਂ ਬਾਅਦ, because ਉਹਨਾਂ ਦੀ ਇਮਿਊਨਿਟੀ ਘਟ ਜਾਂਦੀ ਹੈ, ਸਪੈਸ਼ਲੀ ਜੇ ਕਿਸੇ ਨੂੰ ਡਾਇਬਟੀਜ਼ ਹੈ, ਕੋਈ ਹਾਰਟ ਦੀ ਪ੍ਰੋਬਲਮ ਹੈ, ਲਿਵਰ ਦੀ ਕੋਈ ਪ੍ਰੋਬਲਮ ਹੈ, ਸ਼ੂਗਰ ਹੈ ਤੇ ਇਦਾਂ ਦੀ ਅਸਥਮਾ ਹੋਇਆ ਹੋਇਆ, ਇਦਾਂ ਦੇ ਬੱਚੇ ਪੇਸ਼ੈਂਟਸ ਨੂੰ ਤੇ ਜ਼ਰੂਰ ਹੀ ਜ਼ਰੂਰ ਲਗਾਉਣੇ ਚਾਹੀਦੇ ਹੈ ਤੇ ਬਹੁਤ ਜ਼ਰੂਰੀ ਹੈ।
ਜੀ। ਹੂੰ ਜੀ। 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 ਤੇ ਦਰਸ਼ਕੋ, ਜਿੱਦਾਂ ਡਾਕਟਰ ਸਾਹਿਬ ਨੇ ਦੱਸਿਆ ਕਿ ਫਲੂ ਦਾ ਵੈਕਸੀਨ ਬੱਚਿਆਂ ਵਿੱਚ ਤਾਂ ਰੈਗੂਲਰ ਲੱਗਣਾ ਹੀ ਹੈ ਔਰ ਵੱਡਿਆਂ ਵਿੱਚ ਵੀ ਲੱਗਣਾ ਹੈ, ਸਪੈਸ਼ਲੀ ਬਜ਼ੁਰਗਾਂ ਵਿੱਚ ਵੀ ਲੱਗਣਾ ਹੈ। ਤੇ ਅੱਜ ਹੀ ਜਾ ਕੇ ਆਪਣੇ ਡਾਕਟਰ ਨੂੰ ਮਿਲੋ। ਜੇ ਘਰ ਪਰਿਵਾਰ ਵਿੱਚ ਤੁਹਾਡੇ ਕੋਈ ਬਜ਼ੁਰਗ ਹੈਗੇ ਹੈ, ਪੇਰੈਂਟਸ ਹੈਗੇ ਹੈ, ਤਾਂ ਉਹਨਾਂ ਨੂੰ ਫਲੂ ਦਾ ਸ਼ਾਟ ਜਿਹੜਾ ਹਰ ਸਾਲ ਇੱਕ ਸ਼ਾਟ ਲੱਗਦਾ ਹੈ, ਜ਼ਰੂਰ ਲਗਵਾਓ। ਡਾਕਟਰ ਸਾਹਿਬ, ਕਫ ਕੋਲਡ ਦਾ ਹੋਣਾ, ਆਪਾਂ ਗੱਲਬਾਤ ਜਾਰੀ ਰੱਖਾਂਗੇ। ਇੱਕ ਦਰਸ਼ਕ ਸਾਡੇ ਨਾਲ ਜੁੜੇ ਨੇ। ਹੈਲੋ। ਹੈਲੋ।
ਹੈਲੋ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਸਟੂਡੀਓ ਵਿੱਚ।
ਹਾਂਜੀ, ਨਮਸਤੇ, ਸਤਿ ਸ਼੍ਰੀ ਅਕਾਲ ਮੈਡਮ ਜੀ।
ਹਾਂਜੀ, ਤੁਸੀਂ ਕਿਹੜੇ ਪਿੰਡ ਤੋਂ ਬੋਲਦੇ ਆ?
ਅਸੀਂ ਫਿਰੋਜ਼ਪੁਰ ਦੇ ਕੋਲੋਂ ਬੋਲਦੇ ਹਾਂ ਜੀ, ਮਮਦੋਟ।
ਜੀ, ਸਤਿ ਸ਼੍ਰੀ ਅਕਾਲ ਜੀ ਤੁਹਾਡਾ। ਤੁਸੀਂ ਕੀ ਪੁੱਛਣਾ ਚਾਹੁੰਦੇ ਡਾਕਟਰ ਸਾਹਿਬ ਤੋਂ?
ਅਸੀਂ ਡਾਕਟਰ ਸਾਹਿਬ ਨੂੰ ਇਹ ਪੁੱਛਣਾ ਚਾਹੁੰਦੇ ਹਾਂ ਵੀ ਖਾਂਸੀ ਮੇਰੀ ਪੋਤਰੀ ਆ ਤੇ ਬਹੁਤ ਜ਼ਿਆਦਾ ਖਾਂਸੀ ਆ ਰਹੀ ਆ।
ਓਕੇ।
ਤੇ ਤਿੰਨ ਚਾਰ ਸਾਲ ਚੱਲੇ ਆ ਤੇ ਇਹਨਾਂ ਨੂੰ ਫਰਕ ਨਹੀਂ ਪੈ ਰਿਹਾ ਬਿਲਕੁਲ ਵੀ।
ਕਿੰਨੀ ਉਮਰ ਹੈ ਬੱਚੇ ਦੀ ਜੀ?
ਇਹਦੀ ਅੱਠ ਸਾਲ ਹੋ ਗਈ ਹੈ ਜੀ, ਅੱਠਵੇਂ ਸਾਲ 'ਚ ਆ।
ਦੇਖੋ, ਜੇ ਬੱਚਾ ਅੱਠ ਸਾਲ ਦਾ ਹੈ ਤੇ ਖਾਂਸੀ ਲੰਬੀ ਰਹਿ ਰਹੀ ਹੈ ਤੇ ਇਹਨੂੰ ਇੱਕ ਤੁਸੀਂ ਡਾਕਟਰ ਨੂੰ ਜ਼ਰੂਰ ਦਿਖਾਣਾ ਹੈ, ਕਿਉਂਕਿ ਇਹ ਇੱਕ, ਹਾਂਜੀ,
ਹਾਂਜੀ ਹਾਂਜੀ ਹਾਂਜੀ। ਦਿਖਾਇਆ, ਮੈਡੀਕਲ ਦਿਖਾਇਆ ਜੀ ਅਸੀਂ ਫਰੀਦਕੋਟ।
ਓਕੇ, ਤੇ ਕੀ ਉਹਨਾਂ ਨੇ ਕੀ ਐਡਵਾਈਸ ਕੀਤਾ ਤੇ ਕੀ ਕੀ ਕੀਤਾ ਬੱਚੇ ਵਾਸਤੇ?
ਓਕੇ, ਹਾਂਜੀ। ਡਾਕਟਰ ਸਾਹਿਬ, ਇਸ ਤਰੀਕੇ ਦੇ ਕਾਫੀ ਮਰੀਜ਼ਾਂ ਦੇ ਕੁਐਸਚਨਸ ਹੁੰਦੇ ਹੈ ਕਿ ਖਾਂਸੀ ਜਿਹੜੀ ਹੈਗੀ ਹੈ ਬੱਚਿਆਂ ਨੂੰ ਬਾਰ-ਬਾਰ ਬਾਰ ਲੱਗਦੀ ਹੈ ਕਈ ਵਾਰੀ, ਤੇ ਇਹਦੇ ਕੀ ਕਾਰਨ ਹੁੰਦੇ ਡਾਕਟਰ ਸਾਹਿਬ? ਕੁਝ ਡਾਈਟ ਬੱਚੇ ਦੀ ਖਰਾਬ ਹੈ, ਖੱਟਾ ਵਗੈਰਾ ਬਾਹਰਲਾ ਲੈਂਦੇ ਹੈ, ਜਾਂ ਮਤਲਬ ਕੀ ਇਹਦੀ ਡਾਈਟ ਕਿੱਦਾਂ ਦੀ ਹੋਣੀ ਚਾਹੀਦੀ ਹੈ ਔਰ ਇਸ ਤਰੀਕੇ ਦੇ ਪੇਸ਼ੈਂਟ ਨੂੰ ਆਪਾਂ ਕਿੱਦਾਂ ਇਨਵੈਸਟੀਗੇਟ ਕਰਾਂਗੇ? ਕੀ ਕੁਝ ਹੋ ਸਕਦਾ ਹੈ ਜਿਹੜਾ ਬਾਰ-ਬਾਰ ਖਾਂਸੀ ਦਾ ਹੋਣਾ?
ਦੇਖੋ, ਜੇ ਛੋਟੇ ਬੱਚੇ 'ਚ ਖਾਂਸੀ ਬਾਰ-ਬਾਰ ਹੋ ਰਹੀ ਹੈ, ਇੱਕ ਤਾਂ ਇੱਕ ਵਾਇਰਲ ਇਨਫੈਕਸ਼ਨ ਹੋਈ, ਉਹ ਛੇ ਤੋਂ ਅੱਠ ਹਫ਼ਤੇ ਤੱਕ ਖਾਂਸੀ ਕਰ ਸਕਦੀ ਹੈ।
ਜੀ।
ਇਸ ਤੋਂ ਇਲਾਵਾ ਇੱਕ ਇਹਨੂੰ ਕਹਿੰਦੇ ਆ ਫੋਰਨ ਬਾਡੀ।
ਹੂੰ ਹੂੰ
ਕਿਸੇ ਬੱਚੇ 'ਚ ਜੇ ਖਾਂਸੀ ਬਾਰ-ਬਾਰ ਹੋਏ, ਬੱਚੇ ਨੂੰ ਸਾਹ 'ਚ ਤਕਲੀਫ ਹੋਏ, ਕਈ ਵਾਰ ਕੀ ਹੁੰਦਾ, ਕੋਈ ਚੀਜ਼ ਖਾਂਦੇ ਖਾਂਦੇ, ਜਿਵੇਂ ਆਮ ਪੇਰੈਂਟਸ ਅਸੀਂ ਦੇਖਿਆ ਕਿ ਤਿੰਨ ਸਾਲ ਤੋਂ ਛੋਟੇ ਬੱਚੇ ਨੂੰ ਵੀ ਬਦਾਮ ਖਿਲਾ ਰਹੇ ਹੈ, ਕਦੀ ਅਨਾਰ ਦੇ ਰਹੇ ਹੈ, ਕਦੀ ਮਤਲਬ ਜਿਹੜੀ ਚੀਜ਼ ਦਾਣੇਦਾਰ ਚੀਜ਼ ਹੈ ਨਾ, ਉਹ ਬੱਚੇ ਨੂੰ ਨਹੀਂ ਦੇਣੀ ਚਾਹੀਦੀ, ਕਿਉਂਕਿ ਉਹ ਕਈ ਵਾਰ ਸਾਹ ਦੀ ਨਾਲੀ 'ਚ ਫਸ ਜਾਂਦੀ ਹੈ, ਜਿਹਦੇ ਵਿੱਚ ਬਹੁਤ ਮੇਜਰ ਪ੍ਰੋਬਲਮ ਨਹੀਂ ਆਉਂਦੀ ਜੇ ਵੱਡੀ ਚੀਜ਼ ਨਹੀਂ ਹੈ, ਲੇਕਿਨ ਬੱਚੇ ਨੂੰ ਬਾਰ-ਬਾਰ ਚੈਸਟ ਦੀ ਇਨਫੈਕਸ਼ਨ ਹੁੰਦੀ ਰਹਿੰਦੀ ਹੈ ਔਰ ਜਦ ਤੱਕ ਉਹ ਬਾਡੀ ਫੋਰਨ ਬਾਡੀ ਅਸੀਂ ਕੱਢਾਂਗੇ ਨਹੀਂ ਤੇ ਉਹ ਦੂਰਬੀਨ ਦੇ ਰਾਹੀਂ ਕੱਢੀ ਜਾਂਦੀ ਹੈ ਔਰ it's a major procedure, ਉਦੋਂ ਤੱਕ ਬੱਚੇ ਨੇ ਨਾਰਮਲ ਨਹੀਂ ਹੋਣਾ।
ਹੂੰ ਜੀ। ਹੂੰ ਦਾਣੇ ਵਾਲੀ ਹੈ। ਜੀ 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 ਹੂੰ ਹੂੰ ਜੀ ਜੀ। ਡਾਕਟਰ ਸਾਹਿਬ, ਇਦਾਂ ਜਿੱਦਾਂ ਉਹਨਾਂ ਨੇ ਕਿਹਾ ਬਾਰ-ਬਾਰ ਖਾਂਸੀ ਹੁੰਦੀ, ਕੀ ਇਹ ਦਮਾ ਵੀ ਹੋ ਸਕਦਾ?
ਜੀ ਬਿਲਕੁਲ, ਨੈਕਸਟ ਮੈਂ ਉਸੇ ਤੇ ਹੀ ਆ ਰਹੀ ਸੀ।
ਜੀ
ਨੈਕਸਟ ਦਮਾ ਦੇ ਹੀ ਚਾਂਸਸ ਜ਼ਿਆਦਾ ਹੈ।
ਜੀ
ਜਿਹੜੇ ਬੱਚੇ ਨੂੰ ਬਿਨਾਂ ਫੀਵਰ ਤੋਂ ਜਾਂ ਹਰ ਵਾਰ ਰਨਿੰਗ ਨੋਜ਼ ਨਹੀਂ ਹੈਗਾ, ਨੱਕ ਨਹੀਂ ਬਹਿ ਰਿਹਾ ਤੇ ਸਿਰਫ ਖਾਂਸੀ ਹੁੰਦੀ ਹੈ, ਇਹ ਜ਼ਿਆਦਾਤਰ ਬੱਚੇ ਦਮਾ ਦੇ ਮਰੀਜ਼ ਹੀ ਹੁੰਦੇ ਹੈ ਤੇ ਇਹਨਾਂ ਦਾ ਪ੍ਰੋਪਰ ਚੈੱਕਅਪ ਹੋਣਾ ਚਾਹੀਦਾ।
ਓਕੇ
ਠੀਕ ਹੈ। ਦੂਜਾ ਦੇਖੋ, ਫ੍ਰੀਕੁਐਂਟ ਖਾਂਸੀ ਹੋਣਾ, ਟਿਊਬਰਕੂਲੋਸਿਸ, ਸਾਡੇ ਕੰਟਰੀ 'ਚ ਟੀਬੀ ਬਹੁਤ ਕਾਮਨ ਹੈ, ਉਹਨੂੰ ਵੀ ਰੂਲ ਆਊਟ ਕਰਨਾ ਚਾਹੀਦਾ ਕਿ ਉਹ ਵੀ ਹੋ ਸਕਦਾ।
ਜੀ ਜੀ ਜੀ
ਫਿਰ ਕੁਝ ਇਮਿਊਨ ਡਿਸਆਰਡਰਸ ਹੁੰਦੇ ਆ, ਜਿਵੇਂ ਸਿਸਟਿਕ ਫਾਈਬਰੋਸਿਸ ਜਾਂ ਇੱਦਾਂ ਦੇ, ਤੇ ਉਹ ਵੀ ਰੂਲ ਆਊਟ ਕਰਨੇ ਚਾਹੀਦੇ।
ਹੂੰ ਹੂੰ
ਇਸੇ ਲਈ ਇੱਦਾਂ ਦੇ ਬੱਚੇ ਜਿਹਨੂੰ ਬਾਰ-ਬਾਰ ਖਾਂਸੀ ਹੋ ਰਹੀ ਹੈ, ਬਿਨਾਂ ਰੀਜ਼ਨ ਤੋਂ ਖਾਂਸੀ ਹੋ ਰਹੀ ਹੈ, ਉਹਨੂੰ ਤਾਂ ਸਪੈਸ਼ਲਿਸਟ ਡਾਕਟਰ ਨੂੰ ਦਿਖਾ ਕੇ, ਬੱਚਿਆਂ ਦੇ ਸਪੈਸ਼ਲਿਸਟ ਨੂੰ, ਤੇ ਉਹਦਾ ਇਲਾਜ ਕੰਪਲੀਟ ਹੋਣਾ ਚਾਹੀਦਾ।
ਹੂੰ ਕਰਨਾ ਚਾਹੀਦਾ। ਡਾਕਟਰ ਸਾਹਿਬ, ਇਹ ਤਾਂ ਸੀ ਕਿ ਮਰੀਜ਼ ਦੀ ਗੱਲ, ਦਰਸ਼ਕ ਦੀ ਗੱਲ ਜਿਹੜੀ ਉਹਨਾਂ ਨੇ ਪੁੱਛੀ। ਆਪਾਂ ਗੱਲ ਕਰ ਰਹੇ ਸੀਗੇ ਕਿ ਥੋੜਾ ਜਿਹਾ ਵੀ ਖਾਂਸੀ ਰੇਸ਼ਾ ਸਾਨੂੰ ਵੀ ਹੋ ਜਾਏ ਤੇ ਮਤਲਬ ਪੰਜ ਛੇ ਦਿਨ, ਸੱਤ ਦਿਨ ਪੂਰਾ ਖਰਾਬ ਹੋ ਜਾਂਦਾ ਹੈ। ਡਾਕਟਰ ਸਾਹਿਬ, ਕਈ ਵਾਰੀ ਆਪਾਂ ਸੁਣਿਆ ਡਾਕਟਰਸ ਨੂੰ ਕਹਿੰਦੇ ਕਿ ਇਮਿਊਨਿਟੀ ਘੱਟ ਹੋਣ ਕਰਕੇ ਵੀ ਵਾਇਰਲ ਇਨਫੈਕਸ਼ਨਸ ਕੈਚ ਕਰਦੇ ਆ, ਤੇ ਬੱਚਿਆਂ ਦਾ ਖਾਣ ਪਾਨ ਕਿਸ ਤਰੀਕੇ ਦਾ ਹੋਵੇ ਕਿ ਉਹਨਾਂ ਦੀ ਇਮਿਊਨਿਟੀ ਅੱਛੀ ਬਣੀ ਰਹੇ?
ਜੀ ਜੀ ਉਹਦੇ ਲਈ ਦੇਖੋ ਬੈਸਟ ਇਹੀ ਹੈ ਕਿ ਆਪਾਂ ਇੱਕ ਤਾਂ ਜਿੰਨਾ ਘਰ ਦਾ ਖਾਣਾ ਖਾਵਾਂਗੇ ਓਨਾ ਬੈਟਰ ਹੈ।
ਜੀ
ਬਾਹਰ ਦੇ ਖਾਣੇ, ਸਪਾਈਸੀ ਖਾਣੇ, ਆਇਲੀ, ਉਹਨਾਂ ਕਿਸ ਤਰ੍ਹਾਂ ਦਾ ਤੇਲ ਯੂਜ਼ ਹੁੰਦਾ ਅੱਜ ਕੱਲ੍ਹ, ਜਿਵੇਂ ਚੱਲਣ ਤੁਸੀਂ ਪਤਾ ਹੀ ਹੈ ਫਾਸਟ ਫੂਡ ਬਹੁਤ ਜ਼ਿਆਦਾ ਹੈ, ਠੀਕ ਹੈ, ਪੀਜ਼ਾ, ਬਰਗਰ ਤੇ ਸੌਸਸ ਪਾ ਕੇ ਉਹ 'ਚ ਤਰ੍ਹਾਂ ਤਰ੍ਹਾਂ ਦੀਆਂ ਸੌਸਸ ਯੂਜ਼ ਹੁੰਦੀਆਂ।
ਜੀ ਜੀ ਫਾਸਟ ਫੂਡ ਦਾ। ਜੀ ਹੂੰ ਜੀ
ਇਹ ਚੀਜ਼ਾਂ ਬੱਚੇ ਦੀ ਇੱਕ ਤਾਂ ਇਮਿਊਨਿਟੀ ਨੂੰ ਅਫੈਕਟ ਕਰ ਰਹੀਆਂ, ਦੂਜਾ ਬੱਚੇ ਦਾ ਨਿਊਟ੍ਰੀਸ਼ਨ ਕੰਪਲੀਟ ਨਹੀਂ ਹੋ ਪਾ ਰਿਹਾ।
ਜੀ ਜੀ
ਤੇ ਇਸ ਲਈ ਸਾਨੂੰ ਇਹੀ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਬੱਚੇ ਨੂੰ ਘਰ ਦਾ ਬਣਿਆ ਹੀ ਫੂਡ ਦਿੱਤਾ ਜਾਵੇ, ਠੀਕ ਹੈ, ਹੈਲਦੀ ਫੂਡ ਦਿੱਤਾ ਜਾਵੇ, ਵਿੱਚ ਉਹਦੇ ਵਿੱਚ ਆਪਣੇ ਅਨਾਜ ਹੋਣ, ਆਪਣੇ ਹਰੇ ਸਫ ਸਬਜ਼ੀਆਂ ਹੋਣ, ਫਰੂਟਸ ਜ਼ਿਆਦਾ ਹੋਣ, ਅੰਡਾ, ਮੀਟ, ਫਿਸ਼ ਜੇ ਬੱਚੇ ਮਤਲਬ ਖਾਂਦੇ ਹੈ, ਇੱਦਾਂ ਦੀਆਂ ਚੀਜ਼ਾਂ, ਮਤਲਬ ਇਹ ਚੀਜ਼ਾਂ ਹੋਮ ਮੇਡ ਜ਼ਿਆਦਾ ਹੋਣ, ਬਜਾਏ ਕਿ ਆਪਾਂ ਮੈਦੇ ਦੀਆਂ ਚੀਜ਼ਾਂ ਜਾਂ ਬਾਜ਼ਾਰੀ ਚੀਜ਼ਾਂ, ਇਹ ਚੀਜ਼ਾਂ ਦਾ ਚੱਲਣ ਘੱਟ ਤੋਂ ਘੱਟ ਹੋਏ।
ਜੀ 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 ਜੀ। ਡਾਕਟਰ ਸਾਹਿਬ, ਕਫ, ਕੋਲਡ ਜਾਂ ਫਲੂ ਜਾਂ ਖਾਂਸੀ ਵਗੈਰਾ ਹੋਣ ਤੇ ਸਭ ਤੋਂ ਪਹਿਲਾਂ ਮਦਰਸ ਕਹਿੰਦੀਆਂ ਕਿ ਡਾਕਟਰ ਸਾਹਿਬ, ਅਸੀਂ ਦੁੱਧ ਨਹੀਂ ਦੇ ਰਹੇ ਬੱਚੇ ਨੂੰ, ਕਿ ਦੁੱਧ ਬੰਦ ਕਰਨਾ ਪਏਗਾ ਵੀ ਦੁੱਧ ਤੋਂ ਰੇਸ਼ਾ ਹੁੰਦਾ ਹੈ, ਕੇਲੇ ਤੋਂ ਰੇਸ਼ਾ ਹੁੰਦਾ ਹੈ, ਦਹੀਂ ਤੋਂ ਰੇਸ਼ਾ ਹੁੰਦਾ ਹੈ। ਤੇ ਕਿਸ ਹੱਦ ਤੱਕ ਇਹ ਚੀਜ਼ਾਂ ਬੰਦ ਹੋਣੀਆਂ ਚਾਹੀਦੀਆਂ ਔਰ ਕੀ ਇਸ ਠੰਡੀ ਦੇ ਮੌਸਮ ਵਿੱਚ ਅਸੀਂ ਇਹ ਡਾਈਟ ਬੱਚੇ ਨੂੰ ਦੇ ਸਕਦੇ ਹਾਂ, ਦੁੱਧ, ਦਹੀਂ, ਕੇਲਾ, ਚਾਵਲ ਬੰਦ ਕਰਦੇ ਹੈ? ਤੇ ਡਾਕਟਰ ਸਾਹਿਬ, ਇਹਦੇ ਬਾਰੇ ਤੁਹਾਡਾ ਕੀ ਕਹਿਣਾ?
ਇਹ ਦੇਖੋ ਕਾਫੀ ਮਿਸਕਨਸੈਪਸ਼ਨਸ ਆਪਣੀ ਸੁਸਾਇਟੀ 'ਚ ਹੈ, ਠੀਕ ਹੈ, ਜਿਨ੍ਹਾਂ ਨੂੰ ਦੂਰ ਕਰਨਾ ਚਾਹੀਦਾ ਹੈ।
ਜੀ ਜੀ
ਦੁੱਧ ਨਾਲ ਕਹਿ ਲਓ ਜਾਂ ਆਪਾਂ ਸੰਤਰੇ ਨਾਲ, ਜਿਵੇਂ vitamin C is very important, ਪਰ ਪੇਰੈਂਟਸ ਬੱਚਿਆਂ ਨੂੰ ਸਿਟਰਸ ਫਰੂਟਸ ਨਹੀਂ ਦਿੰਦੇ, ਸੰਤਰੇ ਨਹੀਂ ਦਿੰਦੇ, ਨਿੰਬੂ ਨਹੀਂ ਦਿੰਦੇ, ਜਦ ਕਿ ਇਹ ਚੀਜ਼ਾਂ ਬੱਚੇ ਦੀਆਂ ਇਮਿਊਨਿਟੀ ਵਧਾਉਂਦੀਆਂ।
ਸੀ ਵਾਲੀ, ਯੈਸ ਜੀ ਜੀ ਵਧਾਉਂਦੀ ਹੈ,
ਠੀਕ ਹੈ। ਇਸੇ ਤਰ੍ਹਾਂ ਕੇਲਾ ਹੋ ਗਿਆ, ਕੇਲੇ ਨਾਲ ਕੋਈ ਨੁਕਸਾਨ ਨਹੀਂ।
ਜੀ।
ਫਰੈਸ਼ ਬਣੇ ਹੋਏ ਚਾਵਲ ਦਾ ਬੱਚੇ ਨੂੰ ਕੋਈ ਪ੍ਰੋਬਲਮ ਨਹੀਂ, ਉਹਦੇ ਨਾਲ ਕੋਈ ਖਾਂਸੀ ਨਹੀਂ ਹੁੰਦੀ।
ਜੀ।
ਹਾਂ, ਫ੍ਰਿਜ ਚੋਂ ਕੱਢੀ ਕੋਈ ਠੰਡੀ ਚੀਜ਼ ਹੈ, ਉਹ ਅਵੋਇਡ ਕਰਕੇ ਜੇ ਆਪਾਂ ਸੂਪ ਦੇ ਦਈਏ ਗਰਮ ਗਰਮ ਬੱਚੇ ਨੂੰ, ਤੇ ਸਪੈਸ਼ਲੀ ਜਿਵੇਂ ਖਾਂਸੀ ਜ਼ੁਕਾਮ ਹੈ, ਉਹਦੇ ਵਿੱਚ ਇਹ ਹੈਲਪ ਕਰਦਾ।
ਜੀ। ਜੀ।
ਇਦਾਂ ਕੋਸਾ ਪਾਣੀ ਹੋ ਗਿਆ, ਠੀਕ ਹੈ, ਉਹ ਚ ਥੋੜਾ ਵੱਡੇ ਬੱਚਿਆਂ ਨੂੰ ਇਵਨ ਹਨੀ ਦਿੱਤਾ ਜਾ ਸਕਦਾ ਹੈ।
ਜੀ।
ਕੁਝ ਥੋੜੇ ਬਹੁਤ ਘਰੇਲੂ ਨੁਸਖੇ ਜੇ ਆਪਾਂ ਫੋਲੋ ਵੀ ਕਰੀਏ ਤੇ ਉਹਦਾ ਨੁਕਸਾਨ ਨਹੀਂ, ਪਰ ਤੁਸੀਂ ਹਰ ਵਾਰ ਹੀ ਹਰ ਬੱਚੇ ਨੂੰ ਜੇ ਤੁਸੀਂ ਕੇਲਾ ਔਰ ਇਹ ਚੀਜ਼ਾਂ ਬੰਦ ਕਰੋਗੇ ਤੇ ਉਹਦੀ ਕੋਈ ਜਸਟੀਫਿਕੇਸ਼ਨ ਨਹੀਂ ਹੈ ਔਰ ਕੋਈ ਉਹਦਾ ਸਾਇੰਟੀਫਿਕ ਬੇਸਿਸ ਵੀ ਹੈ ਨਹੀਂ।
ਜੀ। ਜੀ ਡਾਕਟਰ ਸਾਹਿਬ, ਇੱਥੇ ਇੱਕ ਹੋਰ ਮਿਥ ਬਾਰੇ ਗੱਲ ਕਰੂੰਗੀ। ਲੋਕੀ ਪੰਦਰਾਂ ਪੰਦਰਾਂ ਵੀਹ ਵੀਹ ਦਿਨ ਬੱਚੇ ਨੂੰ ਨਹਿਲਾਉਂਦੇ ਨਹੀਂ ਹੈ, ਸਪੈਸ਼ਲੀ ਛੋਟੇ ਬੱਚੇ ਜਿਹੜੇ ਗੋਦ ਵਿੱਚ ਨੇ, ਕਿ ਡਾਕਟਰ ਸਾਹਿਬ ਮਹੀਨਾ ਹੋ ਗਿਆ ਇਹਨੂੰ ਨਹਿਲਾਇਆ ਨਹੀਂ, ਅੱਜ ਨਹਿਲਾ ਦਈਏ। ਮਤਲਬ ਇਦਾਂ ਦੇ ਕੁਐਸਚਨਸ ਜਦੋਂ ਕਲੀਨਿਕ ਵਿੱਚ ਆਉਂਦੇ ਤੇ ਤੁਸੀਂ ਕਿੱਦਾਂ ਉਸ ਚੀਜ਼ ਨੂੰ ਹੈਂਡਲ ਕਰਦੇ ਹੋ?
ਦੇਖੋ, ਇਹ ਵੀ ਜਦੋਂ ਬਹੁਤ ਐਕਸਟ੍ਰੀਮ ਠੰਡ ਹੁੰਦੀ ਹੈ ਜਾਂ ਬੱਚਾ ਪ੍ਰੀਮੈਚੁਰ ਹੈ, ਬਹੁਤ ਘੱਟ weight ਦਾ, ਉਹਨਾਂ ਨੂੰ ਅਸੀਂ ਕਹਿ ਦਈਦਾ ਕਿ ਕੋਈ ਢਾਈ ਤੋਂ ਢਾਈ ਕਿਲੋ ਤੋਂ ਨੀਚੇ ਜੇ ਬੱਚਾ ਹੈ, ਉਹ ਬਹੁਤ ਜਲਦੀ ਆਪਣਾ ਵਾਟਰ ਲਾਸ ਕਰਦਾ, ਹੀਟ ਲਾਸ ਕਰਦਾ ਤੇ ਉਹ ਹਾਈਪੋਥਰਮੀਆ 'ਚ ਚਲੇ ਜਾਂਦੇ ਆ।
ਜੀ। ਜੀ। ਜੀ।
ਬਟ ਜਿਹੜੇ ਬੜੇ ਬੱਚੇ ਹੈ, ਉਹਨਾਂ ਨੂੰ ਕੋਈ ਐਸੀ ਗੱਲ ਨਹੀਂ, ਬੰਦ ਕਮਰੇ ਆ, ਅੱਜ ਕੱਲ੍ਹ ਸਭ ਦੇ ਤਕਰੀਬਨ ਬਾਥਰੂਮ ਬਣੇ ਹੁੰਦੇ ਆ, ਅੰਦਰ ਹੀ ਅੰਦਰ ਜੇ ਆਪਾਂ ਬੱਚੇ ਨੂੰ ਡੇਲੀ ਬਾਥ ਦਈਏ ਜਾਂ ਇੱਕ ਦਿਨ ਛੱਡ ਕੇ, ਤਾਂ ਬੱਚੇ ਦਾ ਹਾਈਜੀਨ ਮੇਨਟੇਨ ਹੁੰਦਾ।
ਜੀ। ਜੀ। ਜੀ।
ਹਾਈਜੀਨ ਮੇਨਟੇਨ ਹੁੰਦਾ ਤੇ ਬੱਚੇ ਦੇ ਇਨਫੈਕਟ ਬਿਮਾਰ ਹੋਣ ਦੇ ਚਾਂਸਸ ਘੱਟ ਠੀਕ ਹੈ।
ਘੱਟ ਜਾਂਦੇ।
ਇਸ ਲਈ ਬੱਚੇ ਨੂੰ I think daily bath ਔਰ ਉਹਦਾ ਹਾਈਜੀਨ, because urine ਦੀ ਸੁਸੂ ਦਾ ਏਰੀਆ, ਪੋਟੀ ਦਾ ਏਰੀਆ, ਇਹ ਸਭ ਕਲੀਨ ਰੱਖਣਾ ਬਹੁਤ ਜ਼ਰੂਰੀ ਹੈ।
ਜੀ। ਸਾਫ਼ ਹੋਣਾ
ਅੱਜ ਕੱਲ ਵੈਸੇ ਵੀ ਡਾਇਪਰ ਲੋਕ ਜ਼ਿਆਦਾ ਯੂਜ਼ ਕਰਦੇ, ਉਹਦੇ ਨਾਲ ਰੈਸ਼ਿਜ਼ ਹੋਣ ਦੇ ਚਾਂਸਸ ਵੀ ਵੱਧ ਜਾਂਦੇ ਆ।
ਜੀ। ਡਾਕਟਰ ਸਾਹਿਬ, ਫਲੂ ਦੇ ਦੁਬਾਰਾ ਆਈਏ ਤਾਂ ਅੱਜਕੱਲ ਇੱਕ ਨਵੇਂ ਟਾਈਪ ਦਾ ਫਲੂ ਟੀਵੀ ਵਿੱਚ, ਪੇਪਰ ਵਿੱਚ, ਹਰ ਜਗ੍ਹਾ ਛਾਇਆ ਹੋਇਆ ਹੈ, ਕੁਝ ਚਾਈਨਾ ਤੋਂ ਰਿਲੇਟਡ ਹੈ, H M P V virus. Doctor ਸਾਹਿਬ, ਉਹ ਕਿੱਦਾਂ ਦਾ ਵਾਇਰਸ ਹੈ?
ਡਾਕਟਰ ਪੂਜਾ, ਦੇਖੋ, ਇਹਦੇ ਬਾਰੇ ਚ because of social media ਅੱਜਕੱਲ ਅਵੇਲੇਬਿਲਿਟੀ, ਚੀਜ਼ਾਂ ਬਹੁਤ ਮਿਸਕਨਸੈਪਸ਼ਨਸ ਫੈਲਦੀਆਂ, but it's like a normal flu virus, ਠੀਕ ਹੈ, ਜਿਵੇਂ ਬਾਕੀ ਵਾਇਰਸ ਹੈ।
ਜੀ। ਜੀ।
ਦੋ ਸਨ ਦੋ ਹਜ਼ਾਰ ਇੱਕ ਚ ਇਹ ਡਿਸਕਵਰ ਕੀਤਾ ਸੀ ਪਹਿਲੀ ਵਾਰ, I think Netherland countries ਚ ਕੰਟਰੀ ਚ ਪਹਿਲੀ ਵਾਰ ਰਿਪੋਰਟਡ ਸੀਗਾ, ਤੇ ਉਸ ਤੋਂ ਬਾਅਦ ਤਕਰੀਬਨ ਹਰ ਸਾਲ ਇਹਦੇ ਕੁਝ ਨਾ ਕੁਝ ਕੇਸਿਸ ਆਉਂਦੇ ਹੀ ਹੈ, ਠੀਕ ਹੈ।
ਜੀ। ਜੀ। ਜੀ।
ਬਟ ਇਸ ਵਾਰ ਥੋੜਾ ਜਿਹਾ ਚਾਈਨਾ ਚ ਆਊਟਬ੍ਰੇਕ ਹੋਣ ਕਰਕੇ ਲੋਕ ਪੈਨਿਕ ਕਰ ਰਹੇ ਆ, ਪਰ ਇਹ ਚ ਪੈਨਿਕ ਕਰਨ ਦੀ ਕੋਈ ਗੱਲ ਨਹੀਂ, ਕਿਉਂਕਿ ਇਹ ਨਾਰਮਲ ਫਲੂ ਦੀ ਤਰ੍ਹਾਂ ਹੀ ਉਸੇ ਤਰੀਕੇ ਦੇ ਸਿੰਪਟਮ ਹੁੰਦੇ ਹੈ।
ਜੀ।
ਫੀਵਰ ਹੋ ਰਿਹਾ ਹੈ, ਰਨਿੰਗ ਨੋਜ਼ ਹੋ ਗਿਆ, ਸੋਰ ਥਰੋਟ, ਅੱਖਾਂ ਲਾਲ ਹੋਣਾ, ਬਾਡੀ ਏਕਸ, ਖਾਂਸੀ, ਜ਼ੁਕਾਮ, ਔਰ ਬਹੁਤ ਰੇਅਰ ਹੈ ਕਿ ਇਹ ਨਿਮੋਨੀਆ ਕਰਦਾ ਹੈ ਜਾਂ ਮਤਲਬ ਲੰਗਸ ਤੱਕ ਜਾਂਦਾ ਹੈ।
ਜੀ।
Generally it's a self limiting virus, but ਬੱਚਿਆਂ 'ਚ ਸਭ ਤੋਂ ਜ਼ਿਆਦਾ ਕਾਮਨ ਹੈ, ਤੇ ਇਸ ਕਰਕੇ ਥੋੜਾ ਬੱਚਿਆਂ ਦੀ ਸੇਫਟੀ ਲਈ ਧਿਆਨ ਜ਼ਰੂਰ ਰੱਖਣਾ।
ਜੀ। ਜੀ। ਡਾਕਟਰ ਸਾਹਿਬ, ਜਿੱਦਾਂ ਕੋਵਿਡ ਵਿੱਚ ਸੀਗਾ, ਅੱਜਕੱਲ ਪੇਰੈਂਟਸ ਕਾਫੀ ਪ- ਹਾਂਜੀ ਡਾਕਟਰ ਸਾਹਿਬ, ਆਪਾਂ ਗੱਲਬਾਤ ਜਾਰੀ ਰੱਖਾਂਗੇ, ਇੱਕ ਦਰਸ਼ਕ ਜੁੜੇ ਨੇ ਸਾਡੇ ਨਾਲ। ਹੈਲੋ।
ਹੈਲੋ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਮੈਮ ਜੀ।
ਹਾਂਜੀ।
ਸਤਿ ਸ਼੍ਰੀ ਅਕਾਲ ਜੀ।
ਸਵਾਗਤ ਹੈ ਜੀ ਤੁਹਾਡਾ ਸਟੂਡੀਓ ਵਿੱਚ। ਕੀ ਪੁੱਛਣਾ ਚਾਹੁੰਦੇ ਹੋ ਤੁਸੀਂ ਡਾਕਟਰ ਸਾਹਿਬ ਨੂੰ?
ਮੈਮ, ਸਾਡਾ ਬੇਟਾ ਹੈ ਅੱਠ ਸਾਲ ਦਾ, ਅਕਸਰ ਉਹਨੂੰ ਜ਼ੁਕਾਮ ਖੰਘ ਰਹਿੰਦਾ ਤੇ ਉਹ ਹਨਾ ਹਟਦਾ ਹੀ ਨਹੀਂ ਦਵਾਈਆਂ ਦੇਣ ਦੇ ਬਾਵਜੂਦ ਵੀ। ਕੋਈ ਇਦਾਂ ਦਾ ਇਲਾਜ ਹੈਗਾ ਜਿਹਦੇ ਨਾਲ ਮੈਡਮ ਇਹ ਵੀ ਸਾਨੂੰ ਦਵਾਈਆਂ ਦੀ ਲੋੜ ਨਾ ਪਵੇ, ਵੀ ਕੋਈ ਦੇਸੀ ਨੁਸਖਾ ਹੋਵੇ ਕੋਈ?
<laughs> ਅੱਛਾ
ਇਸ ਚੀਜ਼ ਦਾ ਦੇਸੀ ਨੁਸਖਾ ਨਹੀਂ, ਪਰ ਪਹਿਲੇ ਤੁਸੀਂ ਇੱਕ ਚਾਈਲਡ ਸਪੈਸ਼ਲਿਸਟ ਨੂੰ ਪ੍ਰੋਪਰਲੀ ਬੱਚੇ ਦਾ ਚੈੱਕਅਪ ਕਰਵਾਓ, ਠੀਕ ਹੈ? ਜੋ ਵੀ ਉਹ ਕਹਿੰਦੇ ਆ, ਐਕਸ-ਰੇ, ਐਲਰਜੀ ਦੇ ਟੈਸਟ ਜਾਂ ਜਿਸ ਤਰ੍ਹਾਂ ਵੀ ਹੈ, ਉਹ ਸਾਰਾ ਕਰਾਓ। ਉਸ ਤੋਂ ਬਾਅਦ ਜਦੋਂ ਸਭ ਕੁਝ ਨਾਰਮਲ ਹੈ, ਫਿਰ ਹੀ ਆਪਾਂ ਹੋਮ ਰੈਮੇਡੀਜ਼ ਦਾ ਸੋਚ ਸਕਦੇ ਹਾਂ। ਅਦਰਵਾਈਜ਼ ਦੇਖੋ, ਕਈ ਵਾਰ ਜਿਵੇਂ ਪਹਿਲੇ ਵੀ ਮੈਂ ਦੱਸਿਆ, ਦਮਾ ਵੀ ਹੋ ਸਕਦਾ ਹੈ, ਜਿਵੇਂ ਕਾਲੀ ਖਾਂਸੀ ਹੁੰਦੀ ਹੈ, ਟੀਬੀ ਹੋ ਸਕਦਾ ਹੈ, ਕੁਝ ਹੋਰ ਬਿਮਾਰੀਆਂ, ਫੋਰਨ ਬਾਡੀ, ਕੁਝ ਵੀ, ਇਹ ਚੀਜ਼ਾਂ ਪਹਿਲੇ ਰੂਲ ਆਊਟ ਕਰਕੇ ਫਿਰ ਆਪਾਂ ਕਹਿ ਸਕਦੇ ਹਾਂ ਕਿ ਬੱਚੇ ਨੂੰ ਆਪਾਂ ਦੇਸੀ ਨੁਸਖਿਆਂ ਨਾਲ ਮੈਨੇਜ ਕਰੀਏ।
ਜੀ। ਡਾਕਟਰ ਸਾਹਿਬ, ਐਚ ਐਮ ਪੀ ਵੀ ਵਾਇਰਸ ਬਾਰੇ ਥੋੜੀ ਜਿਹੀ ਹੋਰ ਡਿਟੇਲ ਵਿੱਚ ਪੁੱਛਣਾ ਚਾਹਾਂਗੀ ਤਾਂ ਕਿ ਦਰਸ਼ਕਾਂ ਨੂੰ ਇਹ ਚੀਜ਼ ਕਲੀਅਰ ਹੋ।
ਜੀ
ਮੈਂ ਪੁੱਛ ਰਹੀ ਸੀ ਤੁਹਾਨੂੰ ਕਿ ਕੋਵਿਡ ਦੇ ਟਾਈਮ 'ਤੇ ਜਿੱਦਾਂ ਬੱਚਿਆਂ ਨੂੰ ਆਈਸੋਲੇਟ ਕੀਤਾ ਗਿਆ ਸੀ, ਪੇਰੈਂਟਸ ਪੁੱਛਣਾ ਸ਼ੁਰੂ ਹੋ ਗਏ ਕਿ ਡਾਕਟਰ ਸਾਹਿਬ, ਇਹਨੂੰ ਕਫ ਕੋਲਡ ਹੋ ਰਿਹਾ ਤੇ ਕੀ ਇਹਨੂੰ ਆਈਸੋਲੇਟ ਕਰ ਦਈਏ, ਅਲੱਗ ਕਮਰੇ ਵਿੱਚ ਪਾ ਦਈਏ? ਇਹ ਕੀਤਾ ਜਾਣਾ ਚਾਹੀਦਾ ਫਲੂ ਵਿੱਚ, ਕਿੰਨਾ ਕੁ ਜ਼ਰੂਰੀ ਹੈ ਇਹ?
ਦੇਖੋ, ਜੇ ਘਰ ਦੇ ਵਿੱਚ ਕਿਸੇ ਐਡਲਟ ਨੂੰ ਹੈ ਤੇ ਮਾਸਕ ਯੂਜ਼ ਕਰਕੇ ਆਪਾਂ ਬੱਚੇ ਨੂੰ ਪ੍ਰੋਟੈਕਟ ਕਰ ਸਕਦੇ ਹਾਂ।
ਜੀ ਜੀ, ਮਤਲਬ ਮਾਸਕ ਹੁਣ ਯੂਜ਼ ਕਰ ਲੈਣੇ ਚਾਹੀਦੇ।
ਜੀ ਜੀ, ਕਰ ਕਰ ਲੈਣੇ ਚਾਹੀਦੇ।
ਜੀ ਜੀ ਜੀ
ਘਰ ਦੇ ਵਿੱਚ ਕੋਈ ਵੀ ਇਨਫੈਕਟਡ ਹੈ ਤੇ ਜੇ ਬਜ਼ੁਰਗ ਹੈ ਔਰ ਬੱਚੇ ਹੈ ਜਾਂ ਛੋਟਾ ਬੱਚਾ ਹੈ ਬਿਲਕੁਲ, ਤੇ ਇਹ ਆਪਾਂ ਨੂੰ ਪ੍ਰੀਕਾਸ਼ਨਸ ਲੈਣੀ ਚਾਹੀਦੀ ਹੈ।
ਜੀ ਜੀ
ਦੂਜਾ, ਹੈਂਡ ਹਾਈਜੀਨ ਤੇ ਬਹੁਤ ਇੰਪੋਰਟੈਂਟ।
ਬਿਲਕੁਲ
ਹਰ ਵਾਰ ਛੋਟੇ ਬੱਚੇ ਨੂੰ ਆਪਾਂ ਫੀਡ ਕਰਾਣੀ ਹੈ, ਕੁਝ ਵੀ ਹੈ ਵੀ, ਹੱਥ ਧੋਣਾ ਬਹੁਤ ਜ਼ਰੂਰੀ ਹੈ, ਕਿਉਂਕਿ ਕਿ ਸਿੰਗਲ ਮੇਜਰ ਨਾਲ ਅਸੀਂ ਕਾਫੀ ਹੱਦ ਤੱਕ ਫਲੂ ਦਾ ਟਰਾਂਸਮਿਸ਼ਨ ਘਟਾ ਸਕਦੇ ਹਾਂ।
ਜੀ ਜੀ ਜੀ
ਇਸ ਲਈ ਇਹ ਚੀਜ਼ਾਂ ਕਰ ਲੈਣੀਆਂ ਚਾਹੀਦੀਆਂ।
ਜੀ
ਜੇ ਬੱਚਾ ਬਿਮਾਰ ਹੈ ਤੇ ਬੱਚੇ ਨੂੰ ਸਕੂਲ ਨਹੀਂ ਭੇਜਣਾ ਚਾਹੀਦਾ, ਕਿਉਂਕਿ ਤੁਸੀਂ ਇੱਕ ਬੱਚੇ ਦੇ ਨੂੰ ਭੇਜ ਕੇ ਪੰਜਾਹ ਜਾਂ ਵੀਹ ਜਿੰਨੇ ਵੀ ਕਲਾਸ 'ਚ ਬੱਚੇ, ਉਹਨਾਂ ਨੂੰ ਐਕਸਪੋਜ਼ ਕਰ ਰਹੇ ਹੋ।
ਬਿਲਕੁਲ ਜੀ ਇਨਫੈਕਟ ਕਰੋਗੇ, ਬਿਲਕੁਲ
ਤੇ ਇਸ ਕਰਕੇ ਪੇਰੈਂਟਸ ਨੂੰ ਇਹ ਖੁਦ ਮਤਲਬ ਪ੍ਰੀਕਾਸ਼ਨ ਲੈਣੀ ਚਾਹੀਦੀ ਹੈ, ਪਰ ਬੱਚੇ ਨੂੰ ਆਈਸੋਲੇਟ ਕਰਨ ਦੀ ਲੋੜ ਨਹੀਂ ਹੁੰਦੀ ਆਮ ਤੌਰ ਤੇ।
ਲੈਣੀ ਚਾਹੀਦੀ। ਜੀ ਡਾਕਟਰ ਸਾਹਿਬ, ਨਮੋਨੀਆ ਵੈਕਸੀਨ ਬਾਰੇ ਸ਼ਾਰਟ ਵਿੱਚ ਕਹਿਓ ਕਿਉਂਕਿ ਹਾਂਜੀ।
ਨਿਮੋਨੀਆ ਵੈਕਸੀਨ ਇੱਕ ਬਹੁਤ ਹੀ ਇੰਪੋਰਟੈਂਟ ਵੈਕਸੀਨ ਹੈ, ਕਿਉਂਕਿ ਜੇ ਦੇਖੋ, ਨਿਮੋਨੀਆ ਅਗੇਨ ਜਾਨਲੇਵਾ ਬਿਮਾਰੀ ਹੈ।
ਜੀ ਜੀ
ਜੇ ਆਪਾਂ ਇਸ ਤੋਂ ਬੱਚਿਆਂ ਨੂੰ ਬਚਾ ਸਕਦੇ ਹਾਂ ਤੇ ਇਹਦੇ ਵਰਗੀ ਕੋਈ ਗੱਲ ਨਹੀਂ।
ਜੀ
ਇਹ ਵੈਕਸੀਨ ਤਕਰੀਬਨ ਛੇ ਹਫ਼ਤੇ ਦੇ ਏਜ ਤੇ ਸ਼ੁਰੂ ਕਰ ਸਭ ਤੋਂ ਪਹਿਲਾਂ ਲਗਾਇਆ ਜਾਂਦਾ।
ਜੀ
ਤਿੰਨ ਇਹਦੇ ਪ੍ਰਾਇਮਰੀ ਡੋਜ਼ਸ ਹੈ, ਛੇ ਵੀਕਸ, ਦਸ ਵੀਕਸ ਤੇ ਚੌਦਾਂ ਵੀਕਸ ਤੇ, ਤੇ ਉਸ ਤੋਂ ਬਾਅਦ ਇੱਕ ਬੂਸਟਰ ਲੱਗਦਾ ਪੰਦਰਾਂ ਤੋਂ ਅਠਾਰਾਂ ਮਹੀਨੇ ਦੇ ਵਿੱਚ, ਤੇ ਇਹ ਸਾਰੇ ਬੱਚਿਆਂ ਨੂੰ ਦੇਣਾ ਚਾਹੀਦਾ।
ਜੀ ਜੀ ਜੀ
ਹੁਣ ਤਾਂ ਸਾਡੇ ਆਪਣੇ ਨੈਸ਼ਨਲ ਇਮਿਊਨਾਈਜੇਸ਼ਨ ਸ਼ਡਿਊਲ ਦੇ ਵਿੱਚ ਵੀ ਇਨਕਲੂਡਡ ਹੈਗਾ ਤੇ ਬੱਚਿਆਂ ਨੂੰ ਆਮ ਤੌਰ ਤੇ ਦਿੱਤਾ ਜਾ ਰਿਹਾ।
ਪ੍ਰੋਗਰਾਮ ਵਿੱਚ ਵੀ। ਜੀ ਜੀ ਡਾਕਟਰ ਸਾਹਿਬ, ਇੰਨਾ ਟਾਈਮ ਕੱਢ ਕੇ ਤੁਸੀਂ ਸਾਡੇ ਸਟੂਡੀਓ 'ਚ ਆਏ, ਤੁਹਾਡਾ ਬਹੁਤ ਬਹੁਤ ਸ਼ੁਕਰੀਆ।
ਤੇ
ਤੁਸੀਂ ਸਾਨੂੰ ਬਹੁਤ ਜਾਣਕਾਰੀ ਦਿੱਤੀ ਤੇ ਦਰਸ਼ਕੋ, ਤੁਸੀਂ ਵੀ ਸਾਡੇ ਨਾਲ ਸਾਰਾ ਟਾਈਮ ਜੁੜੇ ਰਹੇ, ਉਹਦੇ ਲਈ ਤੁਹਾਡਾ ਸਾਰਿਆਂ ਦਾ ਵੀ ਬਹੁਤ ਬਹੁਤ ਧੰਨਵਾਦ।
Thank you so much.